ਮੈਨੂੰ ਇਹ ਦੱਸੋ, ਕੱਲ ਟਰੰਪ ਨੇ ਬੜਾ ਸਖਤ ਰੁਖ ਰਵੱਈਆ ਅਪਣਾਇਆ, ਜਿਹਦਾ ਜਿਹੜਾ ਵਾਈਟ ਹਾਊਸ ਦੇ ਬਾਹਰ ਇੱਕ ਅਫਗਾਨੀ ਮੂਲ ਦੇ ਨਾਗਰਿਕ ਨੇ ਜਿਹੜੀਆਂ ਅੰਧਾ ਧੁੰਦ ਗੋਲੀਆਂ ਚਲਾ ਕੇ ਗਾਰਡਸ ਨੂੰ, ਇੱਕ ਤਾਂ ਫੌਤ ਹੋ ਗਏ, ਇੱਕ ਮੇਰਾ ਖਿਆਲ ਜੀਵਨ ਮੌਤ ਦੀ ਲੜਾਈ ਲੜ ਰਿਹਾ, ਇੱਕ ਹੋਰ ਜ਼ਖਮੀ ਹੈ। ਉਸ ਤੋਂ ਬਾਅਦ ਅਫਗਾਨਿਸਤਾਨ ਨਾਲ ਸੰਬੰਧਿਤ ਤੇ ਸਖਤ ਪਾਬੰਦੀਆਂ ਲਾਈਆਂ ਹੀ ਹੈ, ਉਹਨਾਂ ਦੀ ਤਾਂ ਹਰ ਤਰ੍ਹਾਂ ਦੀ ਪ੍ਰਕਿਰਿਆ ਹੀ ਰੋਕਤੀ, ਜਿਹੜੇ ਕੋਈ ਵੀਜ਼ੇ ਤੇ ਹੋਣ ਜਾਂ ਇਮੀਗ੍ਰੇਸ਼ਨ ਕੇਸਿਸ ਲੱਗੇ, ਉਹ ਤਾਂ ਇੱਕ ਸਖਤ ਫੈਸਲਾ ਲਿਆ। ਉਹਦੇ ਇਲਾਵਾ ਉਹਨਾਂ ਨੇ ਇੱਕ ਸ਼ਬਦ ਵਰਤਿਆ ਵੀ ਜਿਹੜੀ ਤੀਜੀ ਦੁਨੀਆ ਦੇ ਲੋਕ ਨੇ ਜਿਹੜੇ ਸਾਡੇ ਅਮਰੀਕਨਸ ਦਾ ਹੱਕ ਵੀ ਇੱਕ ਤਰ੍ਹਾਂ ਨਾਲ ਮਾਰ ਰਹੇ ਆ, ਔਰ ਉਹ ਕਹਿੰਦੇ ਜੀ ਇਹ ਤੀਹ ਹਜ਼ਾਰ ਡਾਲਰ ਇਹ ਕਮਾਉਂਦਾ ਇੱਕ ਬੰਦਾ ਜਿਹੜਾ ਇੱਥੇ ਆਣ ਕੇ ਗ੍ਰੀਨ ਕਾਰਡ ਲੈਂਦਾ ਹੈ, ਤੇ ਉਹਦੇ ਨਾਲ ਪੰਜਾਹ ਹਜ਼ਾਰ ਜਿਹੜਾ ਉਹ ਅਮਰੀਕਾ ਉਹਨਾਂ ਦੇ ਉੱਤੇ ਹੋਰ ਖਰਚ ਕਰਦਾ ਹੈ। ਔਰ ਇਹ ਉਹਨਾਂ ਨੇ ਤੀਜੀ ਦੁਨੀਆ ਦਾ ਜ਼ਿਕਰ ਕੀਤਾ, ਉੱਨੀ ਮੁਲਕਾਂ ਦਾ ਨਾਂ ਲਿਆ, ਔਰ ਇਸ ਤੋਂ ਬਾਅਦ ਇਹ ਪ੍ਰੋਸੈਸ ਇਹਨਾਂ ਦੇ ਇਹਨਾਂ ਦੀ ਆਮਦ ਤੇ ਪਾਬੰਦੀਆਂ ਵਾਲੀ ਗੱਲ ਚੱਲ ਪਈ ਹੈ। ਇਹ ਜ਼ਿਆਦਾ ਸਖਤ ਰੁਖ ਨਹੀਂ ਹੋ ਰਿਹਾ? ਇਮੀਗ੍ਰੈਂਟਸ ਬਾਰੇ ਤਾਂ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਅਮਰੀਕਾ ਬਣਾਇਆ। ਅੱਜ ਵੀ ਮੈਂ ਕੁਝ ਰਿਪੋਰਟਾਂ ਦੇਖ ਰਿਹਾ ਸੀ ਕਿ ਵੀਹ ਪਰਸੈਂਟ ਯੋਗਦਾਨ ਇਮੀਗ੍ਰੈਂਟਸ ਦਾ ਹੈ ਅਮਰੀਕਾ ਦੀ ਇਕਨੋਮੀ ਦੇ ਵਿੱਚ। ਸੋ ਟਰੰਪ ਜ਼ਿਆਦਾ ਲੋੜੋਂ ਵੱਧ ਸਖਤ ਨਹੀਂ ਹੋ ਰਹੇ?
ਇਹ ਅੱਜ ਤੋਂ ਨਹੀਂ, ਇਹ ਤਾਂ ਜਦੋਂ ਤੋਂ ਇਹਨਾਂ ਨੇ ਹੁਣ ਐਡਮਿਨਿਸਟ੍ਰੇਸ਼ਨ ਸੰਭਾਲੀ ਆ ਉਦੋਂ ਤੋਂ ਹੀ ਲੋੜ ਤੋਂ ਵੱਧ ਸਖਤ ਨੇ। ਤੇ ਲੇਕਿਨ ਜਿਹੜੀ ਰਿਐਲਿਟੀ ਕੁਝ ਹੋਰ ਆ ਜੋ ਇਹ ਕਹਿ ਰਹੇ ਆ।
ਹੂੰ
ਹੁਣ ਜੇ ਇੱਕ ਅਫਗਾਨ ਨੈਸ਼ਨਲ ਨੇ ਬਹੁਤ ਮਾੜਾ ਕੀਤਾ, ਉਹਨੇ ਸ਼ੂਟਿੰਗ ਕਰਕੇ ਤੇ ਦੋ ਨੈਸ਼ਨਲ ਗਾਰਡ ਦੇ ਜਿਹੜੇ ਬੰਦਿਆਂ ਦੇ ਨੂੰ ਜ਼ਖਮੀ ਕੀਤਾ, ਜੋ ਇੱਕ ਦੀ ਡੈਥ ਹੋ ਗਈ ਹੈ, ਇੱਕ ਅਜੇ ਬੜਾ ਕ੍ਰਿਟੀਕਲੀ ਇੰਜਰਡ ਆ।
ਹੂੰ
ਤੇ ਇਹ ਜਿਹੜੀ ਵਾਇਲੈਂਸ ਆ ਬਹੁਤ ਮਾੜੀ ਹੈ, ਇਹਨੂੰ ਕਿਸੇ ਰੂਪ ਦੇ ਵਿੱਚ ਵੀ ਸਹਿਨ ਨਹੀਂ ਕਰਨਾ ਚਾਹੀਦਾ, ਕੀਤਾ ਨਹੀਂ ਜਾਣਾ ਚਾਹੀਦਾ ਅੱਜ ਕੱਲ੍ਹ ਦੇ ਸਿਵਲਾਈਜ਼ਡ ਵਰਲਡ ਦੇ ਵਿੱਚ। ਤੇ ਜੋ ਉਸ ਬੰਦੇ ਨੇ ਕੀਤਾ ਉਹ ਬਹੁਤ ਮਾੜਾ ਕੀਤਾ ਤੇ ਉਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਉਨੀ ਘੱਟ ਆ।
ਜੀ
ਹੁਣ ਇਹਦਾ ਰਿਜ਼ਲਟ ਦੇਖੋ ਤੁਸੀਂ ਕੀ ਹੋਇਆ ਅੱਗੇ।
ਜੀ
ਉਹ ਇਹ ਹੋਇਆ ਕਿ ਇੱਕ ਤਾਂ ਉਹ ਬੰਦੇ ਨੇ ਪੋਲੀਟੀਕਲ ਅਸਾਈਲਮ ਲਿਆ ਸੀ, ਦੋ ਹਜ਼ਾਰ ਇੱਕੀ ਚ ਆਇਆ ਸੀ ਤੇ ਉਹਨੇ ਪੱਚੀ ਚ ਉਹਦਾ ਅਸਾਈਲਮ ਅਪਰੂਵ ਹੋਇਆ ਸੀ।
ਜੀ।
ਜਿੰਨੇ ਅਸਾਈਲਮ ਦੇ ਕੇਸ ਅਮਰੀਕਾ ਦੇ ਵਿੱਚ ਹੈਗੇ ਆ, ਉਹਨਾਂ ਸਾਰਿਆਂ ਦੇ ਡਿਸੀਜਨਾਂ ਤੇ ਰੋਕ ਲੱਗ ਗਈ ਹੈ ਕਿ ਅੱਜ ਜਿਹੜਾ ਯੂਐਸ
ਇਹ ਕੱਲੇ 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 ਅਫਗਾਨਿਸਤਾਨ ਦੇ ਜਾਂ ਸਮੁੱਚੇ ਹੀ?
ਸਮੁੱਚੇ ਸਾਰੇ ਟੋਟਲ।
ਅੱਛਾ।
ਤੇ ਉਹਦੇ ਜਿਨ੍ਹਾਂ ਨੇ ਕਹਿਤਾ ਵੀ ਹੀਅਰਿੰਗਾਂ ਹੋਣਗੀਆਂ, ਇੰਟਰਵਿਊਆਂ ਵੀ ਹੋਣਗੀਆਂ, ਪਰ ਡਿਸੀਜਨ ਨਹੀਂ ਦਿੱਤੇ ਜਾਣਗੇ ਜਿੰਨੀ ਦੇਰ ਤੱਕ ਉਹ ਕੱਲੇ ਕੱਲੇ ਬੰਦੇ ਦਾ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਜਾਏਗਾ, ਚਾਹੇ ਕੋਈ ਵੀ ਹੋਵੇ ਉਹ।
ਹੂੰ
ਸੋ ਦੂਸਰਾ, ਜਿਹੜੇ ਵੀ ਅਫਗਾਨਿਸਤਾਨ ਦੇ ਨਾਲ ਉੱਨੀ ਮੁਲਕ ਹੋਰ ਨੇ ਜਿਹੜੇ ਉਹਨਾਂ ਮੁਲਕਾਂ ਦੇ ਬਾਸ਼ਿੰਦੇ ਨੇ, ਕਿਉਂਕਿ ਉਹ ਕੰਟਰੀਆਂ ਨੇ ਜਿਨ੍ਹਾਂ ਦੇ ਟਰੈਵਲ ਬੈਨ ਇਹਨੇ ਲਾਇਆ ਸੀ ਟਰੰਪ ਨੇ, ਉਹਨਾਂ ਨੂੰ ਇਹ ਇਹਨਾਂ ਨੇ ਨਾਂ ਰੱਖਿਆ ਕੰਟਰੀਜ਼ ਆਫ ਕੰਸਰਨ।
ਹੂੰ ਹੂੰ
ਉਹ ਜਿਹੜੇ ਉੱਨੀ ਮੁਲਕ ਨੇ, ਉਹਨਾਂ ਚ ਇਰਾਨ ਆ, ਉਹਨਾਂ ਚ ਕੁਝ ਅਫਰੀਕਾ ਦੇ ਕੰਟਰੀਜ਼ ਨੇ, ਤੇ ਲੇਕਿਨ ਉਹ ਚ ਇੰਡੀਆ ਪਾਕਿਸਤਾਨ ਨਹੀਂ ਹੈਗਾ, ਸਾਊਦੀ ਅਰੇਬੀਆ ਨਹੀਂ ਹੈਗਾ, ਆਪਣਾ ਇੰਡੀਆ ਹੈ ਨਹੀਂ।
ਜੀ।
ਇਹ ਜਿਹੜੇ ਮੁਲਕ ਨੇ, ਇਹਨਾਂ ਤੋਂ ਜਿਹੜੇ ਬੰਦੇ ਵੀ ਇੱਥੇ ਆਏ ਆ, ਉਹਨਾਂ ਨੂੰ ਚਾਹੇ ਅਸਾਈਲਮ ਮਿਲਿਆ, ਚਾਹੇ ਗ੍ਰੀਨ ਕਾਰਡ ਮਿਲਿਆ, ਚਾਹੇ ਉਹ ਚੱਲ ਰਹੇ ਆ, ਉਹਨਾਂ ਸਾਰਿਆਂ ਦੇ ਐਪਲੀਕੇਸ਼ਨਾਂ ਤੇ ਰੋਕ ਲਾਤੀ ਆ ਤੇ ਇਹ ਕਿਹਾ ਵੀ ਜੇ ਗ੍ਰੀਨ ਕਾਰਡ ਵੀ ਇਸ਼ੂ ਹੋਇਆ, ਉਹ ਵੀ ਦੁਬਾਰਾ ਚੈੱਕ ਕਰੋ।
ਹੂੰ
ਤੇ ਜਿਹੜਾ ਯੂਐਸਸੀਆਈਐਸ ਦੇ ਡਾਇਰੈਕਟਰ ਦਾ ਬਿਆਨ ਆ ਗਿਆ ਵੀ every single green card will be checked ਜਿਹਨੂੰ ਕਿ ਇਸ਼ੂ ਕੀਤਾ ਗਿਆ ਇਹਨਾਂ ਮੁਲਕਾਂ ਦੇ ਵੀ ਕਿੱਦਾਂ।
ਅੱਛਾ।
ਤੇ ਜਿਹੜੀ ਇਸ ਤੋਂ ਇਲਾਵਾ ਇਹਨਾਂ ਮੁਲਕਾਂ ਦੇ ਤੇ ਖਾਸ ਕਰਕੇ ਅਫਗਾਨਿਸਤਾਨ ਦੇ ਜਿੰਨੇ ਵੀ ਲੋਕਾਂ ਦੇ ਕੇਸ ਪੈਂਡਿੰਗ ਨੇ, ਉਹ ਸਾਰੇ ਦੇ ਸਾਰੇ ਰੋਕ ਦਿੱਤੇ ਗਏ ਆ, ਕੈਂਸਲ ਕਰਤੇ ਆ।
ਹੂੰ
ਤੇ ਉਹਨਾਂ ਦੇ ਹੁਣ ਡਿਪੋਰਟੇਸ਼ਨ ਦੀ ਤਲਵਾਰ ਜਿਹੜੀ ਹੈਗੀ ਆ, ਉਹ ਅੱਗੇ ਨਾਲੋਂ ਵੀ ਜ਼ਿਆਦਾ ਲਟਕੇਗੀ। ਕੱਲਾ ਉਹੀ ਨਹੀਂ, ਜਿਹੜੇ ਬਾਕੀ ਦੇ ਹੈਗੇ ਆ, ਉਹਨਾਂ ਤੇ ਵੀ ਇਹਦਾ ਅਸਰ ਪੈਣਾ, ਖਾਸ ਕਰਕੇ ਉੱਨੀ ਮੁਲਕਾਂ ਤੇ। ਇਹਦਾ ਹੈਗਾ ਜੀ ਦੋ ਅੱਡ ਆਰਡਰ। ਹੁਣ ਜਿਹੜਾ ਤੀਜਾ ਆਰਡਰ ਆ, ਜਿਹੜਾ ਇਹਨਾਂ ਤੋਂ ਵੀ ਜ਼ਿਆਦਾ ਜਿਹਨੂੰ ਮੈਂ ਸਮਝਦਾ ਵੀ ਕੰਸਰਨਿੰਗ ਕਹਿ ਲਓ, ਖਤਰਨਾਕ ਕਹਿ ਲਓ, ਉਹ ਹੈਗਾ ਜਿਹੜਾ ਟਰੰਪ ਸਾਹਿਬ ਨੇ ਕੱਲ ਆਰਡਰ ਕੀਤਾ ਕਿ ਉਹਨਾਂ ਨੇ ਇਹ ਕਿਹਾ ਕਿ ਥਰਡ ਵਰਲਡ ਕੰਟਰੀਜ਼ ਤੋਂ ਮਾਈਗ੍ਰੇਸ਼ਨ ਬੰਦ ਕਰਨੀ ਆ। ਉਹਦੇ 'ਚ ਉਹਨਾਂ ਨੇ ਛੱਡਿਆ ਹੀ ਕੁਝ ਨਹੀਂ ਜੋ ਉਹਨਾਂ ਨੇ ਨਹੀਂ ਕਿਹਾ, ਤੇ ਬਹੁਤ ਹੀ ਜ਼ਿਆਦਾ ਉਹ ਜਿਹੜਾ ਮਤਲਬ ਆਰਡਰ ਆ, ਉਹਨੂੰ ਮੈਂ ਸਿਗਨੀਫੀਕੈਂਟ ਸਮਝਦਾ।
ਹੂੰ
ਉਹ ਚ ਉਹਨਾਂ ਨੇ ਦੇਖੋ ਜਿਹੜੀਆਂ ਗੱਲਾਂ ਕਹੀਆਂ ਨੇ, ਬੜੀਆਂ ਧਿਆਨ ਦੇਣ ਯੋਗ ਨੇ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਮਾਈਗ੍ਰੇਸ਼ਨ ਹੈ, ਇਹਨੇ ਨੁਕਸਾਨ ਕੀਤਾ ਅਮਰੀਕਾ ਦਾ ਬਹੁਤ ਜ਼ਿਆਦਾ, ਤੇ ਰਿਵਰਸ ਮਾਈਗ੍ਰੇਸ਼ਨ ਹੋਣੀ ਜ਼ਰੂਰੀ ਆ ਤੇ ਬੰਦੇ ਡਿਪੋਰਟ ਹੋਣੇ ਜ਼ਰੂਰੀ ਨੇ, ਤਾਂ ਹੀ ਅਮਰੀਕਾ ਦਾ ਭਲਾ ਹੋ ਸਕਦਾ।
ਹੂੰ ਜੀ।
ਦੂਜਾ ਉਹ ਕਹਿ ਰਹੇ ਆ ਵੀ ਬਾਈਡਨ ਦੇ ਦੌਰਾਨ ਜਿਹੜੇ ਮਿਲੀਅਨਸ ਆਫ ਬੰਦੇ ਆਏ ਆ, ਉਹ ਇੱਕ ਇੱਕ ਬੰਦਾ ਡਿਪੋਰਟ ਕੀਤਾ ਜਾਏਗਾ।
ਯਾ
ਵੈਰੀ ਵੈਰੀ ਸਵੀਪਿੰਗ ਸਟੇਟਮੈਂਟ। ਤੀਜਾ ਉਹ ਕਹਿੰਦੇ ਨੇ ਕਿ ਜਿਹੜੇ ਅਮਰੀਕਨ ਸਿਟੀਜ਼ਨ ਵੀ ਬਣੇ ਨੇ, ਜੇ ਉਹ ਬੰਦੇ ਅਮਰੀਕਾ ਦੀ ਇੰਟਰਨਲ ਪਾਲਿਸੀ ਜਾਂ ਅਮਰੀਕਾ ਦੀ ਜਿਹੜੀ ਸ਼ਾਂਤੀ ਆ ਜਾਂ ਡੋਮੈਸਟਿਕ ਪਾਲਿਸੀ ਦੇ ਖਿਲਾਫ ਨੇ, ਤਾਂ ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਜਿਹੜੀ ਕੈਂਸਲ ਕਰਕੇ ਉਹਨਾਂ ਨੂੰ ਡੀਨੈਚੁਰਲਾਈਜ਼ ਕਰਕੇ ਡਿਪੋਰਟ ਕੀਤਾ ਜਾਏਗਾ।
ਹੂੰ ਓ
ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਚੌਥੀ ਗੱਲ ਕਿ ਜਿਹੜੇ ਵੀ ਮਤਲਬ ਥਰਡ ਕੰਟਰੀਜ਼ ਜਿਹੜੀਆਂ, ਹੁਣ ਪਤਾ ਨਹੀਂ ਕਿਹੜੀਆਂ ਥਰਡ ਕੰਟਰੀਜ਼ ਨੇ ਉਹ, ਜ਼ਿਆਦਾ ਆਹੀ ਨੇ ਉੱਨੀ ਕੰਟਰੀਆਂ, ਲੇਕਿਨ ਅਜੇ ਤੱਕ ਲਿਸਟ ਜਾਰੀ ਨਹੀਂ ਹੋਈ, ਉਹਨਾਂ ਵਿੱਚੋਂ ਫਰਦਰ ਇਮੀਗ੍ਰੇਸ਼ਨ ਰੋਕ ਦਿੱਤੀ ਗਈ ਆ ਕਿਸੇ ਰੂਪ ਚ ਵੀ।
ਹੂੰ
ਇਹਦਾ ਮਤਲਬ ਆ ਗ੍ਰੀਨ ਕਾਰਡ ਵੀ ਨਹੀਂ ਮਿਲਣਗੇ, ਜੇ ਕੋਈ ਵਿਆਹ ਕਰਾ ਕੇ ਸਿਟੀਜ਼ਨ ਆਉਂਦਾ, ਹੋ ਸਕਦਾ ਉਹ ਵੀ ਰੁਕ ਜੇ, ਜਾਂ ਉਹ ਚਲੋ ਕਨਸਟੀਟਿਊਸ਼ਨਲ ਰਾਈਟ ਆ।
ਹੂੰ ਹੂੰ
ਜਿਹੜੇ ਆ ਭੈਣ ਭਰਾਵਾਂ ਦੇ ਕੇਸ ਨੇ, ਇਹ ਹੁਣ ਗਾਂਹ ਕਲੈਰੀਫਿਕੇਸ਼ਨ ਆਊਗੀ ਵੀ ਇਹਨਾਂ ਨੇ ਕਿਹਦੇ ਕਿਹਦੇ ਤੇ ਅਸਰ ਪੈਣਾ ਇਹਦਾ ਵਿਜ਼ਟਰ ਵੀਜ਼ਿਆਂ ਤੇ।
ਜੀ।
ਫੇਰ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਜਿਹੜੇ ਇਹ ਇਮੀਗ੍ਰੈਂਟਸ ਨੇ ਇਲੀਗਲ, ਇਹਨਾਂ ਨੂੰ ਜੇ ਜਾਂ ਜਿਹੜੇ ਈਵਨ ਗ੍ਰੀਨ ਕਾਰਡ ਹੋਲਡਰ ਵੀ ਨੇ, ਜਿਹੜੇ ਇਹਨਾਂ ਨੂੰ ਬੈਨੀਫਿਟ ਮਿਲਦੇ ਨੇ ਫੈਡਰਲ ਗਵਰਨਮੈਂਟ ਤੋਂ, ਸਾਰੇ ਬੰਦ, ਇਹਨਾਂ ਕੋਲ ਵਰਕ ਪਰਮਿਟ ਵੀ ਆ, ਤੇ ਉਹ ਜਾਂਚ ਕੀਤੀ ਜਾਵੇ।
ਹੂੰ
ਹੁਣ ਜਿਹੜੇ ਇਸ ਕਿਸਮ ਦੇ ਤੁਸੀਂ ਮੈਨੂੰ ਦੱਸੋ ਵੀ ਸਖਤੀ ਆ, ਇਹ ਤਾਂ ਇਦਾਂ ਆ ਵੀ ਕਦੇ ਅੱਜ ਤੱਕ ਅਮਰੀਕਾ ਦੇ ਵਿੱਚ ਨਹੀਂ ਹੋਈ, ਤੇ ਤੁਸੀਂ ਇੱਕ ਜਿਹੜੇ ਕਲਾਸ ਆਫ ਇਮੀਗ੍ਰੈਂਟਸ ਨੇ ਉਹਨਾਂ ਨੂੰ ਤੁਸੀਂ ਇੰਨਾ ਜ਼ਿਆਦਾ ਕਿੱਦਾਂ ਡੀਗ੍ਰੇਡ ਕਰ ਸਕਦੇ ਹੋ?
ਹੂੰ
ਤੇ ਹੈਰਾਨੀ ਦੀ ਗੱਲ ਆ। ਹੁਣ ਚਲੋ ਕੋਰਟਾਂ 'ਚ ਚੈਲੰਜ ਹੋਏਗਾ, ਪਰ ਇਹ ਜਿਹੜਾ ਬਿਆਨ ਆ ਇੱਕ ਕੱਲ ਦਾ, ਇਹ ਬਹੁਤ ਹੀ ਜ਼ਿਆਦਾ ਜਿਹੜਾ ਕੰਸਰਨਿੰਗ ਹੈ ਇਮੀਗ੍ਰੈਂਟਸ ਲਈ, ਰੰਧਾਵਾ ਸਾਹਿਬ।
ਇਹ ਤਾਂ ਐਵੇਂ ਆ ਜਿਵੇਂ ਅਗਲਾ ਦੌਰ ਇਹੋ ਜਿਹਾ ਜਦੋਂ ਜਿੰਨੇ ਹੁਣ ਤੱਕ ਅਮਰੀਕਾ 'ਚ ਲੋਕ ਹੈ ਸਭ ਨੂੰ ਚੈੱਕ ਕਰ ਲਿਆ ਜਾਵੇ। ਕੁਝ ਮੁਲਕਾਂ ਨੂੰ ਜਦੋਂ ਤੁਸੀਂ ਉਦਾਹਰਨ ਲੈ ਕੇ ਚੱਲਦੇ ਹੋ, ਫਿਰ ਰਸਤਾ ਤਾਂ ਸਾਰਿਆਂ ਲਈ ਖੁੱਲ ਜਾਂਦਾ ਹੈ। ਹਰੇਕ ਬੰਦੇ ਦੀ ਆਮਦ, ਉਹਦੇ ਦਸਤਾਵੇਜ਼, ਪਿਛਲੀ ਪ੍ਰਕਿਰਿਆ, ਇਹ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਰੌਲਾ ਪਊਗਾ ਇਹਦਾ?
ਅ ਰੌਲਾ ਤਾਂ ਹੁਣ ਵੀ ਪੈ ਰਿਹਾ ਇਹਦਾ, ਗਾਂਹ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਊਗਾ ਇਲੈਕਸ਼ਨਾਂ ਦੇ ਵਿੱਚ, ਤੇ ਉਸ ਤੋਂ ਬਿਯੋਂਡ ਇਕਨੋਮੀ ਨੂੰ ਵੀ ਭੁਗਤਣਾ ਪਊਗਾ, ਇਹ ਜਿਹੜੀ ਅਮਰੀਕਨ ਇਕਨੋਮੀ ਹੈ, ਜੌਬਾਂ ਨੂੰ, ਸਾਰੇ ਕੁਝ ਨੂੰ, ਕਿਉਂਕਿ ਜੇ ਆਪਾਂ ਜਿਵੇਂ ਗੱਲ ਕਰਕੇ ਹਟੇ ਆ ਵੀ ਜਿਹੜੇ immigrants, it's a land of immigrants.
ਜੀ ਜੀ
Immigrants ਨੇ ਹੀ ਅਮਰੀਕਾ ਨੂੰ ਅਮਰੀਕਾ ਬਣਾਇਆ, ਚਾਹੇ ਕਿਸੇ ਰੂਪ 'ਚ ਆ। ਤੇ ਇਮੀਗ੍ਰੈਂਟ ਹਰ ਫੀਲਡ 'ਚ ਹੀ ਨੇ, ਡਾਕਟਰ, ਨਰਸਾਂ, ਇੰਜੀਨੀਅਰ, ਵਕੀਲ, ਅਕਾਊਂਟੈਂਟ, ਬੈਂਕਰ, ਉਸ ਤੋਂ ਇਲਾਵਾ ਅ, ਜਿਹੜੇ ਹੈਗੇ ਆ transportation, construction, agriculture, farming, gas station business, store business, ਤੁਸੀਂ ਦੱਸੋ, you name it, ਹਰ ਜਗ੍ਹਾ ਦੇ ਉੱਤੇ ਮੋਟਲ ਬਿਜ਼ਨਸ।
ਹੂੰ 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 ਹੂੰ
ਮੋਟਲ ਤਾਂ ਇੱਥੇ ਸੱਤਰ ਅੱਸੀ ਪਰਸੈਂਟ ਓਨਡ ਹੀ ਗੁਜਰਾਤੀਆਂ ਦੇ ਆ।
ਜੀ
ਤੇ ਤੁਸੀਂ ਇਹ ਦੇਖੋ ਵੀ ਇਹ ਕਲੀਨਿੰਗ ਵਾਲਾ ਕੰਮ ਸਾਰਾ, ਸੋ ਇਹ ਕੰਮ ਜੇ ਇਮੀਗ੍ਰੈਂਟਸ ਨਹੀਂ ਹੋਣਗੇ ਤਾਂ ਅਮਰੀਕਾ ਦੀ ਇਕਨੋਮੀ ਦੇ ਇੰਨੇ ਸੈਕਟਰਾਂ ਤੇ ਅਸਰ ਪਊਗਾ।
ਹੂੰ
ਤੇ ਮੈਂ ਤਾਂ ਹੈਰਾਨ ਆ ਵੀ ਇਹ ਸੋਚਦੀ ਕੀ ਆ ਸਰਕਾਰ, ਇਹਨਾਂ ਨੂੰ ਕੋਈ ਵੈਲਿਊ ਹੀ ਨਹੀਂ ਪਤਾ ਇਮੀਗ੍ਰੈਂਟਸ ਦੀ ਕੀ ਆ। ਤੇ ਇਹਦੇ ਨਾਲ ਇਕਨੋਮੀ ਤੇ ਅਸਰ ਪੈਣਾ, ਇਹ ਚੀਜ਼ ਤੇ ਪੈਣਾ। ਲੇਕਿਨ ਇਹ ਆ ਕਿ ਇਹ ਜਿਹੜੇ ਕਾਨੂੰਨੀ ਪ੍ਰੋਸੈਸ ਹੁੰਦੇ ਆ ਨਾ, ਕਹਿਣਾ ਬੜਾ ਸੌਖਾ, ਕਰਨਾ ਬੜਾ ਔਖਾ।
ਹੂੰ
ਜੇ ਹੁਣ ਕਿਸੇ ਨੂੰ ਤੁਸੀਂ ਡੀਨੈਚੁਰਲਾਈਜ਼ ਕਰਨਾ ਜਾਂ ਕਿਸੇ ਦਾ ਵਾਪਸ ਲੈਣਾ ਸਟੇਟਸ, ਐਵੇਂ ਥੋੜੀ ਵੀ ਖੜੇ ਪੈਰ ਲੈ ਲਓਗੇ। ਤੁਹਾਨੂੰ ਉਹਨੂੰ ਪਹਿਲਾਂ ਚਾਰਜ ਸ਼ੀਟ ਕਰਨਾ ਪੈਣਾ, ਉਹ ਫਿਰ ਕੋਰਟਾਂ ਜਾਊਗਾ, ਫਿਰ ਅੱਗੇ ਹੋਊਗਾ, ਫਿਰ ਕਈ ਸਾਲ ਲੱਗਣਗੇ।
ਨਹੀਂ ਨਹੀਂ
ਉਨੀ ਦੇਰ ਨੂੰ ਪਤਾ ਨਹੀਂ ਕਿਹਦੀ ਅਹ, ਜਿਹੜਾ ਹੈਗਾ ਉਹ ਚੇਂਜ ਆ ਜਾਣੀ ਆ।
ਹੂੰ
ਪਰ ਗੱਲ ਜਿਹੜੀ ਉਹੀ, ਜਿਵੇਂ ਦੇਖੋ ਪੈਟਰਨ ਤਾਂ ਉਹੀ ਹੈ ਨਾ, ਜਿਵੇਂ ਇੱਕ ਹਰਜਿੰਦਰ ਸਿੰਘ ਨੇ ਗਲਤੀ ਕੀਤੀ ਤਾਂ ਟਰੱਕ ਡਰਾਈਵਰ ਸਾਰਿਆਂ ਦਾ ਹੀ ਸਤਾਰਾਂ ਹਜ਼ਾਰ ਬੰਦੇ ਨੂੰ ਨੋਟਿਸ ਆ ਗਿਆ ਇੱਥੇ ਕੈਲੀਫੋਰਨੀਆ ਲਾਇਸੈਂਸ ਕੈਂਸਲ ਦਾ, ਇੱਕ ਬੰਦੇ ਦਾ ਕਰਕੇ।
ਹੂੰ
ਐਦਾਂ ਹੀ ਇੱਕ ਅਫਗਾਨੀ ਨੈਸ਼ਨਲ ਨੇ ਮਾੜਾ ਕੀਤਾ, ਉਹਨੇ ਗੋਲੀ ਚਲਾਈ, ਜੋ ਕਿ ਬਹੁਤ ਮਾੜੀ ਗੱਲ ਆ, ਜ- ਬਹੁਤ ਨਿੰਦਣਯੋਗ ਆ, ਨਹੀਂ ਇਹ ਹੋਣਾ ਚਾਹੀਦਾ ਇਦਾਂ ਦਾ ਕੰਮ, ਤੇ ਉਹਦੇ ਕਰਕੇ ਤੁਸੀਂ ਸਾਰੇ ਇਮੀਗ੍ਰੈਂਟ ਟੰਗਦੇ ਹੋ। ਤੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਤਲਬ ਹੈਰਾਨੀ ਦੀ ਗੱਲ ਆ ਵੀ ਦੱਸੋ ਅੱਜ ਕੱਲ ਦੇ ਯੁੱਗ ਦੇ ਵਿੱਚ, ਅੱਜ ਕੱਲ ਦੀ ਦੁਨੀਆ ਦੇ ਵਿੱਚ ਇਹ ਕੁਝ ਹੋ ਰਿਹਾ। ਤੇ ਮੈਂ ਤਾਂ ਹੈਰਾਨ ਆ ਆ ਬਿਆਨ ਪੜ੍ਹ ਕੇ ਜਿਹੜਾ ਕੱਲ ਇਹਨਾਂ ਦਾ ਆਇਆ ਵੀ ਮਤਲਬ ਬਹੁਤ ਜ਼ਿਆਦਾ ਸਵੀਪਿੰਗ ਬਿਆਨ।
ਨਹੀਂ, ਇਹਦੇ ਚ ਦੇਖੋ ਨਾ, ਮੈਂ ਹੋਰ ਦੇਖ ਰਿਹਾ, ਉਹ ਕਹਿੰਦੇ ਸੁਰੱਖਿਆ ਨੂੰ ਕਿਤੇ ਵੀ ਖਤਰਾ ਹੈ ਤਾਂ ਕਿਸੇ ਨੂੰ ਵੀ ਤੁਰੰਤ ਡਿਪੋਰਟ ਕਰ ਦਿਓ। ਮਤਲਬ ਅਮਰੀਕਾ ਦੀ ਇੰਟਰਨਲ ਸਿਕਿਉਰਿਟੀ ਨੂੰ ਲੈ ਕੇ, ਕਿਸੇ ਥ੍ਰੈਟ ਨੂੰ ਲੈ ਕੇ ਕਿਸੇ ਨੂੰ ਵੀ ਕੋਈ ਮਤਲਬ ਅਪੀਲ ਦਲੀਲ ਨਹੀਂ। ਜਿਵੇਂ ਇੱਕੋ ਆਪਾਂ ਕੋਰਟ ਦੇ ਫੈਸਲੇ ਦਾ ਵੀ ਜ਼ਿਕਰ ਕਰ ਰਹੇ ਸੀ ਵੀ ਸੁਣਵਾਈ ਦਾ ਹੱਕ ਦਿਓ, ਇਹਦੇ ਨਾਲ ਤਾਂ ਇਹਨਾਂ ਦਾ ਹੋਰ ਸਿੱਧਾ ਹੋ ਗਿਆ ਜੀ ਵੀ ਤੁਰੰਤ ਡਿਪੋਰਟ ਕਰੋ, ਕੋਈ ਜ਼ਰੂਰਤ ਹੀ ਨਹੀਂ ਹੈ ਉਹਦੇ ਤੇ ਕੋਈ ਅੱਗੇ ਸੁਣਵਾਈ ਦੀ।
ਨਹੀਂ, ਉਹ ਨਹੀਂ, ਇਸ ਤਰ੍ਹਾਂ ਉਹ ਕਿਹਾ ਹੀ ਆ, ਪਰ ਕਰ ਨਹੀਂ ਸਕਦੇ ਕਿਉਂਕਿ ਇੱਕ ਲਾ ਦਾ ਪ੍ਰੋਸੀਜਰ ਆ, ਉਹ ਲਾ ਦਾ ਪ੍ਰੋਸੀਜਰ ਫੋਲੋ ਕਰਨਾ ਪਏਗਾ।
ਹੂੰ
ਜਿਹੜੇ ਤਾਂ ਹੁਣ ਅਨਡਾਕੂਮੈਂਟਡ ਬੰਦਿਆਂ ਦਾ ਹੋਰ ਆ, ਪਰ ਜਿਹੜੇ ਇਹ ਕਹਿ ਰਹੇ ਆ ਵੀ ਸਿਟੀਜ਼ਨ ਡੀਨੈਚੁਰਲਾਈਜ਼ ਕਰਨੇ ਆ, ਜਾਂ ਜਿਹੜੇ ਬੰਦਿਆਂ ਕੋਲੇ ਇੱਥੇ ਟੀਪੀਐਸ ਸਟੇਟਸ ਆ, ਜਾਂ ਜਿਨ੍ਹਾਂ ਕੋਲੇ ਕੋਈ ਅਸਾਈਲਮ ਗ੍ਰਾਂਟ ਹੋਇਆ, ਪਾਸ ਹੋਇਆ, ਜਾਂ ਗ੍ਰੀਨ ਕਾਰਡ ਹੋਲਡਰ, ਇਹਨਾਂ ਦੇ ਕੇਸ ਅਪਰੂਵ ਹੋਏ ਆ, ਉਹ ਨਹੀਂ ਜਿਨ੍ਹਾਂ ਦੇ ਪੈਂਡਿੰਗ ਆ, ਤੇ ਉਹਨਾਂ ਨੂੰ ਤੁਸੀਂ ਇਹ ਕਰੋਗੇ ਤਾਂ ਉਹਦਾ ਹੋਰ ਪ੍ਰੋਸੀਜਰ ਆ, ਇੰਨਾ ਸੌਖਾ ਨਹੀਂ ਹੈਗਾ ਉਹ।
ਹੂੰ
ਉਹਨਾਂ ਦੇ ਰਾਈਟਸ ਨੇ, ਕੋਰਟਾਂ ਜਾਣਾ, ਲਿਟੀਗੇਸ਼ਨ ਹੋਏਗੀ।
ਜੀ।
ਡਿਪੋਰਟ ਤਾਂ ਨਹੀਂ ਜਿਹੜੇ ਹਿਸਾਬ ਨਾਲ ਕਹਿੰਦੇ ਉਸ ਹਿਸਾਬ ਨਾਲ ਕਿਸੇ ਨੇ ਹੋਣਾ ਉਸ ਲੈਵਲ ਤੇ। ਪਰ ਮੈਂ ਤਾਂ ਇਹਨਾਂ ਦੇ ਸੋਚ ਦੀ ਗੱਲ ਕਰਦਾ ਵੀ ਦੱਸੋ, ਮਤਲਬ ਆ ਵੀ ਇੱਕ ਬੰਦੇ ਇੱਕ ਬੰਦੇ ਨੇ ਉਹ ਜਿਹੜਾ ਹੈਗਾ ਜੇ ਕੋਈ ਮਾੜਾ ਕੰਮ ਕੀਤਾ ਤਾਂ ਉਹਨੂੰ ਤੁਸੀਂ ਬਾਕੀ ਸਾਰਿਆਂ ਦੇ ਜੁੰਮੇ ਵੀ ਸਾਰੇ ਮਾੜੇ ਹੋਣਗੇ, ਇਦਾਂ ਨਹੀਂ ਹੋਣਾ ਚਾਹੀਦਾ। ਇਹ ਗਲਤ ਆ ਗੱਲ।
ਇਹਦੇ 'ਚ ਮੈਂ ਥੋੜਾ ਜਿਹਾ ਹੋਰ ਕਲੈਰਿਟੀ ਕਰਨਾ ਚਾਹੂੰਗਾ, ਮੈਂ ਤੁਹਾਡੇ ਤੋਂ ਵੀ ਲੈਣਾ ਚਾਹੂੰਗਾ। ਮੈਂ ਦੇਖ ਰਿਹਾ ਸੀ, ਮੈਂ ਸਰਚ ਕਰ ਰਿਹਾ ਸੀ ਕਿ ਤੀਸਰੀ ਦੁਨੀਆ ਦੇ ਹੈ ਕੌਣ ਨੇ ਦੇਸ਼। ਉਹਦੇ ਵਿੱਚ ਇਹਨਾਂ ਨੇ ਜਦੋਂ ਜਿਹੜਾ ਸੀਤ ਯੁੱਧ ਚੱਲਿਆ ਸੀਗਾ ਉੱਨੀ ਸੌ ਨੱਬੇ ਦੇ ਦਸ਼ਕ ਦੇ ਵਿੱਚ, ਦਹਾਕੇ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਤਿੰਨ ਕੈਟਾਗਰੀਜ਼ ਬਣਾਈਆਂ ਸੀ। ਤੁਸੀਂ ਥੋੜਾ ਜਿਹਾ ਹੋਰ ਦੱਸ ਦਿਓ, ਪਹਿਲੀ, ਦੂਜੀ, ਤੀਸਰੀ, ਜਿਹਦੇ ਚ ਪਹਿਲੀ ਦੇ ਵਿੱਚ ਦੁਨੀਆ ਦੇ ਵਿਕਸਿਤ ਮੁਲਕ ਨੇ ਜੀ ਆਉਂਦੇ, ਦੂਜੀ ਜਿਹੜੀ ਹੈਗੀ ਆ ਉਹਦੇ ਚ ਵਿਕਾਸਸ਼ੀਲ, ਭਾਰਤ ਨੂੰ ਦੂਜੀ ਸ਼੍ਰੇਣੀ ਚ ਸ਼ਾਇਦ ਰੱਖਿਆ ਗਿਆ, ਤੇ ਤੀਸਰੀ ਦੁਨੀਆ ਜਿਹੜੇ ਬਹੁਤੇ ਗਰੀਬ ਹੈਗੇ ਆ। ਚਲੋ ਏਸ਼ੀਆ ਦੇ ਵੀ ਉਹਦੇ ਵਿੱਚ ਅਫਗਾਨਿਸਤਾਨ, ਮਿਆਂਮਾਰ, ਯਮਨ, ਈਰਾਨ, ਲਾਓਸ, ਤੁਰਕਮੇਨਿਸਤਾਨ, ਉਹ ਸਾਰੇ ਹੈਗੇ ਆ। ਫਿਰ ਅਫਰੀਕਾ ਦੇ ਬਰੂੰਡੀ, ਕਾਂਗੋ, ਹੋਰ ਕਈ ਹੈਗੇ ਨੇ ਜੀ, ਔਰ ਕੈਰੀਬੀਆਈ ਜਿਹੜੇ ਕਿਊਬਾ ਤੇ ਹੈਤੀ ਵਗੈਰਾ ਨੇ। ਇਹਦੇ ਤੇ ਥੋੜੀ ਜਿਹੀ ਤੁਸੀਂ ਜਾਣਕਾਰੀ ਦੇ ਸਕੋ।
ਇਹਦੇ 'ਚ ਅੱਜ department of homeland security the clarification ਆਈ ਹੈ ਇਸ ਇਸ਼ੂ ਦੇ ਉੱਤੇ ਕਿ ਥਰਡ ਵਰਲਡ ਕੰਟਰੀ ਹੈ ਕਿਹੜੇ ਆ ਜਿਹੜੇ ਇਹਨਾਂ ਨੇ ਕਹੇ ਆ ਟਰੰਪ ਸਾਹਿਬ ਨੇ, ਤੇ ਉਹ ਇਹ ਕਹਿ ਰਹੇ ਆ ਇਹ ਉਹੀ ਉੱਨੀ ਮੁਲਕ ਨੇ ਜਿਨ੍ਹਾਂ ਤੇ ਇੱਕ ਟਰੈਵਲ ਬੈਨ ਲਾਇਆ ਗਿਆ, ਜਿਨ੍ਹਾਂ ਬਾਰੇ ਇਹਨਾਂ ਨੇ ਜਿਹੜਾ ਪਹਿਲੇ ਬਿਆਨ 'ਚ ਕਿਹਾ ਸੀ ਕਿ ਉੱਨੀ ਜਿਹੜੇ ਕੰਟਰੀਜ਼ ਆਫ ਕੰਸਰਨ ਆ ਉਹੀ ਥਰਡ ਵਰਲਡ ਕੰਟਰੀਜ਼ ਨੇ।
ਹੂੰ ਠੀਕ ਹੈ ਜੀ,
ਸੋ ਉਹਦੇ ਵਿੱਚ ਥਰਡ ਵਰਲਡ ਕੰਟਰੀ ਦੇ ਵਿੱਚ ਡੀਐਚਐਸ ਦੇ ਮੁਤਾਬਕ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਿਹੜਾ ਉਹਨਾਂ ਦੀ ਅੱਜ ਜਿਹੜੀ ਅਫੀਸ਼ੀਅਲ ਕਲੈਰੀਫਿਕੇਸ਼ਨ ਆਈ ਹੈ, ਇੰਡੀਆ, ਪਾਕਿਸਤਾਨ ਜਾਂ ਇਹ ਮੁਲਕ ਨਹੀਂ ਹੈਗੇ ਕਿਉਂਕਿ ਇਹ ਡਿਵੈਲਪਿੰਗ ਕੰਟਰੀਜ਼ ਨੇ। ਤੇ ਜਿਹੜੇ ਥਰਡ ਵਰਲਡ ਕੰਟਰੀਜ਼ ਦੇ ਉਹੀ ਉੱਨੀ ਮੁਲਕ ਨੇ ਜਿਹੜੇ ਆਪਾਂ ਆ ਤੁਸੀਂ ਗਿਣ ਕੇ ਹਟੇ ਹੋ ਕਿ ਇਰਾਨ, ਕਾਂਗੋ, ਅਫਗਾਨਿਸਤਾਨ ਹੋ ਗਿਆ, ਉਦੋਂ ਬਾਅਦ ਲਾਓਸ ਹੋ ਗਿਆ, ਫਿਰ ਉਹ ਹੋਰ ਕਈ ਨੇ ਅਫਰੀਕਨ ਕੰਟਰੀਜ਼ ਹੈਗੇ, ਕਈ ਹੁੰਦੇ, ਬਰਮਾ ਉਹਦੇ ਚ ਹੈਗਾ, ਤੇ ਜਿਹੜੇ ਇਦਾਂ ਦੇ ਮੁਲਕ ਨੇ ਇਹ ਇਹ ਹੈਗੇ ਆ, ਲੇਕਿਨ ਉਹਦੇ ਚ ਇੰਡੀਆ ਤੇ ਪਾਕਿਸਤਾਨ ਦੋਨੇ ਹੀ ਹੈ ਨਹੀਂ।
ਯੈਸ, ਯਾ
ਸੋ ਇਹ ਸਾਡੇ ਰਿਲੀਫ ਵਾਲੀ ਗੱਲ ਆ।
ਜੀ,
ਅੱਜ ਕਲੈਰੀਫਾਈ ਕੀਤਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਵੀ ਉਹੀ ਉੱਨੀ ਮੁਲਕ ਨੇ ਇਹ ਜਿਹੜੇ ਮੁਲਕਾਂ ਬਾਰੇ ਅਸੀਂ ਕੱਲ ਕਿਹਾ ਸੀ ਕਿ ਜਿਨ੍ਹਾਂ ਦੇ ਜਾਂਚ ਹੋਏਗੀ ਗ੍ਰੀਨ ਕਾਰਡਾਂ ਦੀ ਤੇ ਵੀਜ਼ਿਆਂ।
ਅੱਛਾ, ਇਹਦੇ 'ਚ ਇੱਕ ਚੀਜ਼ ਹੋਰ ਜਿਹੜੀ ਥੋੜ੍ਹੀ ਜਿਹੀ ਕਲੀਅਰ ਕਰਿਓ। ਇੱਕ ਤਾਂ ਇਹਨਾਂ ਨੇ ਵੈਸੇ ਤਾਂ ਇੱਕ ਹੋਰ ਵਿਊ ਪੁਆਇੰਟ ਹੈ ਕਿ ਅਮਰੀਕਾ ਨੇ ਇਹਨੂੰ ਵੀ ਕਿਹਾ, ਬ੍ਰਿਟਨ ਨੂੰ ਵੀ ਕਿਹਾ, ਯੂਰਪ ਨੂੰ ਵੀ ਕਿਹਾ ਕਿ ਜਿਹੜੀ ਇਹ ਤੁਹਾਡੀਆਂ ਇਮੀਗ੍ਰੇਸ਼ਨ ਪਾਲਿਸੀਜ਼ ਨੇ ਇਹਨਾਂ ਨੂੰ ਸਖਤ ਕਰੋ, ਵਿਦਿਆਰਥੀਆਂ ਤੇ ਵੀ ਚੈੱਕ ਲਾਓ। ਇਹ ਦਰਅਸਲ ਡਿਕਟੇਟ ਕਿਉਂ ਕਰ ਰਹੇ ਨੇ ਟਰੰਪ? ਜਿਹੜੀ ਇਹਨਾਂ ਦੀ ਨੀਤੀ ਆ ਇਹਨੂੰ ਵਰਲਡ ਵਾਈਡ ਆਪਣੇ ਅਸਰ ਨੂੰ ਵਰਤ ਕੇ ਚਾਹ ਰਹੇ ਨੇ ਕਿ ਇੱਕੋ ਤਰ੍ਹਾਂ ਦਾ ਦੁਨੀਆ ਇੱਕੋ ਤਰ੍ਹਾਂ ਦੀ ਹੋ ਜਾਏ ਜੀ।
ਨਹੀਂ, ਇਹ ਤਾਂ ਜਿਹਨੂੰ ਮਰਜ਼ੀ ਕਹਿ ਸਕਦੇ ਆ, ਹੁਣ ਮੰਨਣਾ ਨਾ ਮੰਨਣਾ ਤਾਂ ਅਗਲੇ ਦੀ ਮਰਜ਼ੀ ਆ ਨਾ। ਸੋ ਇਸ ਕਰਕੇ ਇਮੀਗ੍ਰੇਸ਼ਨ ਜਿਹੜੀ ਆ ਉਹ ਜਿਸ ਲੈਵਲ ਤੇ ਕਹਿ ਰਹੇ ਨੇ ਕਿ ਨੁਕਸਾਨਦੇਹ ਆ, ਜੇ ਇੰਨੀ ਨੁਕਸਾਨਦੇਹ ਹੋਵੇ ਤਾਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਇਮੀਗ੍ਰੈਂਟਸ ਤਰੱਕੀ ਕਿਉਂ ਕਰਨ?
ਹੂੰ
ਸੋ ਇਹ ਜਿਹੜੇ ਇਮੀਗ੍ਰੈਂਟਸ ਨੇ, ਇਮੀਗ੍ਰੈਂਟਸ ਤਾਂ ਜਿਹੜੇ ਨੇ ਉਹ ਹਰ ਲੈਵਲ ਦੇ ਫੀਲਡ ਦੇ ਵਿੱਚ ਨੇ।
ਬਿਲਕੁਲ ਠੀਕ ਹੈ।
ਯੂਨੀਵਰਸਿਟੀਆਂ ਜਿਹੜੀਆਂ ਅਮਰੀਕਾ ਦੀਆਂ ਨੇ, ਜਿਹੜੇ ਨੋਬਲ ਪ੍ਰਾਈਜ਼ ਵਿਨਰ ਨੇ, ਸਭ ਤੋਂ ਜ਼ਿਆਦਾ ਇਮੀਗ੍ਰੈਂਟਸ ਨੇ।
ਯਾ
ਤੇ ਜਿਹੜੇ ਡਾਕਟਰ ਜਿਹੜੇ ਹੈਗੇ ਨੇ, ਸਭ ਤੋਂ ਵੱਡੇ ਡਾਕਟਰ ਇੱਥੇ ਅਮਰੀਕਾ ਦੇ ਵਿੱਚ ਇਮੀਗ੍ਰੈਂਟਸ ਨੇ, ਨਰਸਾਂ ਮੈਜੋਰਟੀ ਇਮੀਗ੍ਰੈਂਟਸ ਨੇ। ਸੋ ਇਸ ਕਰਕੇ ਜਿਹੜੇ ਲੋਕਾਂ ਦੀ ਜਾਨ ਬਚਾਉਂਦੇ ਆ ਤੇ ਉਹ ਉਹ ਬੰਦਿਆਂ ਦਾ ਫਿਰ ਹਰ ਫੀਲਡ ਦੇ ਵਿੱਚ ਹੈਗੇ ਆ।
ਹੂੰ
ਸੋ ਇਮੀਗ੍ਰੈਂਟਸ ਤੋਂ ਬਿਨਾਂ ਤਾਂ ਅੱਜ ਕੱਲ੍ਹ ਕੋਈ ਵੀ ਜਿਹੜਾ ਵਿਕਸਿਤ, ਇਕੱਲਾ ਹੀ ਨਹੀਂ ਅਮਰੀਕਾ, ਜਿਹੜੀਆਂ ਬਾਹਰਲੀਆਂ ਹੋਰ ਮੁਲਕ ਨੇ ਉਹ ਵੀ ਨਹੀਂ ਚੱਲ ਸਕਦੇ।
ਹੂੰ
ਜੇ ਆਪਾਂ ਕਹੀਏ ਵੀ ਸਾਰੇ ਇਮੀਗ੍ਰੈਂਟ ਇੰਗਲੈਂਡ ਕੱਢ ਦੇਵੇ, ਕੈਨੇਡਾ ਕੱਢ ਦੇਵੇ, ਜਰਮਨੀ, ਉਹ ਵੀ ਨਹੀਂ ਕੱਢ ਸਕਦੇ। ਠੀਕ ਆ, ਇਹਦੇ 'ਚ ਕਈ ਅਬਿਊਜ਼ ਕਈ ਲੋਕਾਂ ਨੇ ਸਿਸਟਮ ਕੀਤਾ, ਇਹ 'ਚ ਵੀ ਕੋਈ ਦੋ ਰਾਵਾਂ ਨਹੀਂ, ਕਿਉਂਕਿ ਇਹ ਜਿਹੜੇ ਮੁਲਕ ਸਖਤ ਹੋਏ ਆ ਉਹ ਆਪਣੇ ਆਪ ਨਹੀਂ ਹੋ ਗਏ। ਹੁਣ ਕੈਨੇਡਾ ਬਾਰੇ ਤੁਸੀਂ ਦੇਖਿਆ ਹੀ ਆ ਕਿ ਉੱਥੇ ਕੀ ਕੁਝ ਹੋਇਆ ਕੈਨੇਡਾ ਦੇ ਵਿੱਚ ਤੇ ਉੱਥੇ ਕਿੱਦਾਂ ਮਤਲਬ ਉੱਥੇ ਗੈਂਗ ਬਣ ਗਏ, ਉੱਥੇ ਜਿਹੜੇ ਹੈਗੇ ਆ ਕਤਲ ਹੋਣ ਲੱਗ ਗਏ, ਫਿਰ ਬੰਦੇ ਫੜੇ ਜਾਣ ਲੱਗ ਗਏ। ਫਿਰ ਉਸ ਤੋਂ ਬਾਅਦ ਆ ਜਿਹੜੇ ਕਈ ਯਾਨੀ ਕਿ ਟਰੱਕ ਡਰਾਈਵਰਾਂ ਨੇ ਸਾਨੂੰ ਬਦਨਾਮ ਕੀਤਾ, ਜਿਹੜੇ ਨਸ਼ੇ ਲੈ ਕੇ ਆਉਂਦੇ ਸੀ ਉੱਥੋਂ ਅਮਰੀਕਾ ਜਾਂ ਇੱਥੋਂ ਉੱਧਰ ਜਾਂਦੇ ਸੀ ਕਈ ਕੁਛ।
ਹੂੰ
ਉਸ ਤੋਂ ਇਲਾਵਾ ਸਟੂਡੈਂਟ ਜਿਹੜੇ ਸੀ ਉਹ ਲੋਕਾਂ ਨੇ ਕਈਆਂ ਨੇ ਜਾਅਲੀ ਬਣਾ ਬਣਾ ਕੇ ਉੱਥੋਂ ਐਡਮਿਸ਼ਨਾਂ ਲਈਆਂ, ਸਾਰੇ ਨਹੀਂ ਮਤਲਬ ਕੁਛ, ਨਾਲੇ ਥੋੜ੍ਹੀ ਪਰਸੈਂਟੇਜ ਮੈਂ ਕਹੂੰਗਾ, ਇਹ ਇਹ ਜਿਹੜੀ ਇਹੋ ਜਿਹੀ ਦੀ ਗਿਣਤੀ ਹੈਗੀ ਦਸ ਪਰਸੈਂਟ ਵੀ ਨਹੀਂ ਹੋਣੀ, ਉਹੀ ਆ ਜਿਵੇਂ ਇੱਥੇ ਆ, ਬਹੁਤ ਘੱਟ ਆ।
ਬਹੁਤ ਥੋੜੀ।
ਲੇਕਿਨ ਉਹ ਜਿਹੜੇ ਦਸ ਪਰਸੈਂਟ ਨੇ ਨਾ, ਉਹਨਾਂ ਨੂੰ ਯੂਜ਼ ਕਰਕੇ ਫਿਰ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਦੂਜਿਆਂ ਤੇ ਸਖਤੀ ਸ਼ੁਰੂ ਕਰ ਦਿੰਦੀਆਂ ਨੇ, ਉਹ ਰਿਸਪੌਂਸੀਬਲ ਹੁੰਦੇ ਆ ਸਾਰੇ ਕੁਝ ਲਈ। ਸੋ ਇਹ ਤਾਂ ਹੈਂਡਲ ਇਹਨਾਂ ਮੁਲਕਾਂ ਨੂੰ ਮਿਲੇ ਆ, ਪਰ ਮੇਰਾ ਨਹੀਂ ਖਿਆਲ ਵੀ ਜਿਹੜੇ ਦੂਜੇ ਮੁਲਕ ਨੇ ਇਨਕਲੂਡਿੰਗ ਕੈਨੇਡਾ ਜਾਂ ਇੰਗਲੈਂਡ, ਉਹ ਇਸ ਲੈਵਲ ਦੀ ਸਖਤੀ ਕਰਨਗੇ ਜਿਸ ਲੈਵਲ ਦੀ ਟਰੰਪ ਸਾਹਿਬ ਕਰ ਰਹੇ ਆ। ਤੇ ਜੇ ਅਗਲੇ ਸਾਲ ਟਰੰਪ ਸਾਹਿਬ ਦੀ ਪਾਰਟੀ ਗਈ ਹਾਰ ਸੈਨੇਟ ਤੇ ਹਾਊਸ ਦੀ ਇਲੈਕਸ਼ਨ, ਤਾਂ ਹੋਣੀ ਸਖਤੀ ਉਦੋਂ ਬਾਅਦ ਇਹਨਾਂ ਤੋਂ ਵੀ ਨਹੀਂ, ਉਹ 'ਚ ਵਿੱਚ ਵੀ ਵੱਡੀ ਚੇਂਜ ਆਊਗੀ।
ਅੱਛਾ, ਮੈਨੂੰ ਇਹ ਮੈਨੂੰ ਇਹ ਜ਼ਰੂਰ ਦੱਸੋ, ਮੈਂ ਉਹੀ ਸਵਾਲ ਤੁਹਾਨੂੰ ਕਰਨ ਲੱਗਿਆ ਸੀ ਕਿ ਇਹ ਨਿਰੋਲ ਪੋਲਿਟਿਕਸ ਹੈ ਕਿ ਮੈਂ ਇਮੀਗ੍ਰੇਸ਼ਨ ਨੀਤੀਆਂ ਦੇ ਉੱਤੇ ਸਖਤੀ ਕਿਹਾ ਸੀ ਤੇ ਮੈਂ ਕਰ ਰਿਹਾ, ਕਿਉਂਕਿ ਸਾਡੇ ਜਿੱਦਾਂ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਮੁਲਕ 'ਚ ਵਿਰੋਧੀ ਪਾਰਟੀਆਂ ਤੇ ਇਲਜ਼ਾਮ ਲਾਏ ਜਾਂਦੇ, ਆਪਣੇ ਪਹਿਲਿਆਂ ਤੇ ਲਾਏ ਜਾਂਦੇ, ਨਾ ਕੀਤਾ ਕੱਖ ਨਹੀਂ। ਜਿਵੇਂ ਇਹਨਾਂ ਨੇ ਕੱਲ੍ਹ ਕਿਹਾ ਕਿ ਸਾਢੇ ਸੱਤ ਕਰੋੜ ਲੋਕਾਂ ਨੂੰ ਸ਼ਰਨ ਦੇਣਾ ਜਿਹੜਾ ਇਹ ਮਨੁੱਖਤਾ ਦੇ ਨਾਂ ਤੇ ਇਹ ਨੀਤੀ ਬਾਈਡਨ ਦੀ ਗਲਤ ਸੀਗੀ, ਇਹ ਬਹੁਤ ਗਲਤ ਹੋਇਆ, ਤੇ ਨਾਲ ਦੀ ਨਾਲ ਆਪਣੀ ਸਖਤੀ ਦਿਖਾਉਣਾ, ਇਹ ਵੋਟਾਂ ਲੈਣ ਦੀ ਪ੍ਰਕਿਰਿਆ ਕਿ ਵੋਟਾਂ ਖਰਾਬ ਕਰਨ ਦੀ?
ਇਹ ਬੇਸਿਕਲੀ ਤਾਂ ਪੋਲ ਪ੍ਰੋਮਿਸ ਆ ਕਿ ਜਿਹੜਾ ਇਹਨਾਂ ਨੇ ਆਪਣੀ ਬੇਸ ਨੂੰ ਕੀਤਾ ਸੀ, ਜਿਹੜੀ ਇਹਨਾਂ ਦੀ ਬੇਸ ਆ, ਜਿਹੜਾ ਇਹਨਾਂ ਦਾ ਪਲੇਟਫਾਰਮ ਸੀ। ਤੁਸੀਂ ਇਹ ਦੇਖੋ ਵੀ ਟਰੰਪ ਰਾਈਜ਼ ਕਿਵੇਂ ਕੀਤੇ ਆ।
ਹੂੰ
ਇਹਨਾਂ ਨੇ ਜਿਹੜਾ ਰਾਈਜ਼ ਕੀਤੇ, ਇਹਨਾਂ ਨੇ ਮੈਗਾ ਮੂਵਮੈਂਟ ਤੋਂ ਰਾਈਜ਼ ਕੀਤੇ ਨੇ ਕਿ ਮੇਕ ਅਮਰੀਕਾ ਗ੍ਰੇਟ ਅਗੇਨ।
ਯੈਸ
ਇਹਨਾਂ ਨੇ ਕਿਹਾ ਕਿ ਅਮਰੀਕਾ ਦੇ ਵਿੱਚ ਜਿਹੜੇ ਓਪਨ ਬਾਰਡਰ ਨੁਕਸਾਨ ਕਰ ਰਹੇ, ਇਮੀਗ੍ਰੇਸ਼ਨ ਕਰ ਰਹੀ ਹੈ, ਟਰਾਂਸਪੇਰੈਂਸੀ ਹੈ ਨਹੀਂ, ਜਿਹੜੇ ਲੀਡਰ ਨੇ ਕਰਪਟ ਨੇ, ਫਿਰ ਇਹ ਇਹ ਦੱਸਦੇ ਨਹੀਂ ਵੀ ਇੱਥੇ ਵੇਸਟੇਜ ਬੜੀ ਹੈ ਗਵਰਨਮੈਂਟ ਦੇ ਪ੍ਰੋਗਰਾਮਾਂ 'ਚ, ਇਹ ਨਹੀਂ ਦੱਸਦੇ ਵੀ ਕਿਹਨੂੰ ਕਿੰਨਾ ਪੈਸਾ ਗਿਆ, ਕੀ ਗਿਆ।
ਹੂੰ
ਫਿਰ ਆ ਜਿਹੜੇ ਆ ਵੈਲਫੇਅਰ ਪ੍ਰੋਗਰਾਮ, ਉੱਥੇ ਪੈਸਾ ਖਾਧਾ ਬੜਾ ਜਾਂਦਾ ਤੇ ਟਰਾਂਸਪੇਰੈਂਟ ਸਿਸਟਮ ਨਹੀਂ ਹੈਗਾ। ਉਹ ਲਿਆਉਣ ਕਰਕੇ ਇਹਨਾਂ ਨੇ ਅਪਣਾਇਆ, ਇਹਨਾਂ ਨਾਲ ਲੋਕ ਲੱਗੇ ਤੇ ਜਿਹੜੀ ਮੂਵਮੈਂਟ ਖੜੀ ਹੋਈ, ਜਿਹਦੇ ਕਰਕੇ ਇਹਨਾਂ ਦੀ ਹੁਣ ਮੈਗਾ 'ਚ ਵੀ ਦਫਾੜ ਪਿਆ। ਜਿਹੜੀ ਉਹ ਮਾਰਜਰੀ ਗ੍ਰੀਨ ਇਹੀ ਕਹਿ ਰਹੀ ਆ ਕਿ ਜਿਹੜੇ ਮੈਗਾ ਦੇ ਓਰੀਜਨਲ ਗੋਲ ਸੀਗੇ, ਜਿਹਦੇ ਕਰਕੇ ਬਣਿਆ ਸੀ, ਉਹਨੂੰ ਸਰਕਾਰ ਨਹੀਂ ਫੋਲੋ ਕਰਨੀ।
ਹੂੰ
ਹੁਣ ਉਹਦਾ ਇੱਕ ਬੜਾ ਇੰਪੋਰਟੈਂਟ ਸਟੈਪ ਉਹ ਮੈਗਾ ਮੂਵਮੈਂਟ ਦਾ ਸੀ ਐਂਟੀ ਇਮੀਗ੍ਰੈਂਟ, ਕਿ ਇਮੀਗ੍ਰੇਸ਼ਨ ਜਿਹੜੀ ਹੈ ਜੀ, ਇਹ ਸਾਰੀਆਂ ਦੁੱਖਾਂ ਤਕਲੀਫਾਂ ਦਾ ਕਾਰਨ ਇੱਥੇ ਇਮੀਗ੍ਰੇਸ਼ਨ ਹੀ ਆ।
ਹੂੰ ਯਾ
ਪਹਿਲਾਂ ਤਾਂ ਇਹਨਾਂ ਨੂੰ ਕਿਸੇ ਨੇ ਸੀਰੀਅਸਲੀ ਲਿਆ ਨਹੀਂ, ਕਿਉਂਕਿ ਉਦੋਂ ਮਤਲਬ ਉਹਦਾ ਇਹ ਸੀਗਾ ਵੀ ਚਲੋ ਆਪਣੇ ਇਦਾਂ ਬੋਲਦੇ, ਇੱਕ ਮਿਨੋਰਟੀ ਗਰੁੱਪ ਆ। ਜਦੋਂ ਇਹਨਾਂ ਕੋਲ ਲਾਸਟ ਟਾਈਮ ਪਾਵਰ ਆਈ, ਉਦੋਂ ਵੀ ਜ਼ਿਆਦਾ ਇਹਨਾਂ ਦੇ ਤੇ ਨਾ ਫੋਕਸ ਸੀ ਤੇ ਨਾ ਹੀ ਜਿਹੜੇ ਉਦੋਂ ਇਹਨਾਂ ਨੂੰ ਇਸ ਕਿਸਮ ਦੇ ਜਿਹੜੇ ਸਲਾਹਕਾਰ ਹੀ ਸੀਗੇ, ਨਾਲੇ ਧਿਆਨ ਹੋਰ ਪਾਸੇ ਸੀ ਇਹਨਾਂ ਦਾ।
ਹੂੰ
ਐਤਕੀ ਜਦੋਂ ਆਏ ਆ ਇਹ, ਤੇ ਇਹਨਾਂ ਦੇ ਜਿਹੜੇ ਸਲਾਹਕਾਰ ਨੇ ਹੋਰ ਨੇ, ਇਹਨਾਂ ਨੇ ਕਿਹਾ ਵੀ ਇਹਨੂੰ ਆਪਣੇ ਏਜੰਡੇ ਨੂੰ ਸਖਤੀ ਨਾਲ ਐਨਫੋਰਸ ਕਰਨਾ ਸਾਰਾ ਹੀ। ਸੋ ਕੱਲਾ ਇਮੀਗ੍ਰੇਸ਼ਨ ਦਾ ਨਹੀਂ, ਟੈਰਿਫ ਦਾ ਏਜੰਡਾ ਵੀ ਉਹਦੇ ਚ ਆ, ਜਿਹੜੀ ਗਵਰਨਮੈਂਟ ਦੀ ਸਪੈਂਡਿੰਗ, ਜਿਹੜੇ ਆ ਬੈਨੀਫਿਟ ਕੱਟ ਕੀਤੇ ਨੇ ਹੈਲਥ ਕੇਅਰ ਦੇ ਜਾਂ ਫੂਡ ਬੈਨੀਫਿਟ, ਇਹ ਵੀ ਇਹਦੇ 'ਚ ਹੀ ਹੈਗੇ ਸਾਰੇ, ਸਨੈਪ ਬੈਨੀਫਿਟ, ਸਾਰਾ ਕੁਝ ਹੀ ਆ।
ਹੂੰ
ਤੇ ਇਹਨੂੰ ਜਦੋਂ ਇਹਨਾਂ ਨੇ ਕਿਹਾ ਕਿ ਇਹ ਇਹਨਾਂ ਦਾ ਇੱਕ ਸਮੁਦਾਇ ਮੈਨੀਫੈਸਟੋ ਵੀ ਸੀ ਤੇ ਪਾਰਟੀ ਦਾ ਪਲੇਟਫਾਰਮ ਵੀ ਹੈ, ਤੇ ਉਹਦੇ ਕਰਕੇ ਜੇ ਉਹ ਨਹੀਂ ਕਰਦੇ ਤਾਂ ਉਹ ਇਹ ਲੱਗੂਗਾ ਵੀ ਤੁਸੀਂ ਪਾਵਰ 'ਚ ਆ ਕੇ ਆਪਣਾ ਮੁੱਦਾ ਛੱਡ ਗਏ, ਤਾਂ ਇਹਨਾਂ ਨੂੰ ਉਹ ਕਰਨਾ ਪੈਣਾ ਸੀ।
ਹੂੰ
ਦੂਸਰੀ ਇਹ ਆ ਕਿ ਇਹਨਾਂ ਦੇ ਜਿਹੜੇ ਆਪ ਨੇ, ਜਿਹੜੇ ਨਾਲ ਦੇ ਵਿਚਾਰਧਾਰਾ ਵੀ ਇਹ ਹੋ ਸਕਦੀ ਆ ਕਿ ਜੀ ਮਤਲਬ ਇਹ ਜਿਹੜੇ ਇਮੀਗ੍ਰੈਂਟਸ ਨੇ, ਇਹਨਾਂ ਨੇ ਇੱਥੇ ਆ ਕੇ ਨੁਕਸਾਨ ਕੀਤਾ, ਜਿਵੇਂ ਇਹਨਾਂ ਦੀ ਆਪਣੀ ਕਨਵਿਕਸ਼ਨ ਵੀ ਹੈ ਕਿ ਇਹ ਇਹ ਨੁਕਸਾਨ ਕਰ ਰਹੇ ਆ।
ਹੂੰ
ਉਹ ਹੁਣ ਇੱਕ ਵਿਚਾਰਧਾਰਾ ਹੋ ਸਕਦਾ ਵਿਚਾਰਧਾਰਾ ਉਹਨਾਂ ਦੇ ਹਿਸਾਬ ਨਾਲ ਠੀਕ ਹੋਵੇ, ਪਰ ਗਲਤ ਵੀ ਹੋ ਸਕਦੀ ਹੈ। ਨੁਕਸਾਨ ਵੀ ਇਹਦਾ ਇਮੀਗ੍ਰੇਸ਼ਨ ਦਾ ਜੋ ਇਹ ਕਰ ਰਹੇ ਆ, ਇਕਨੋਮੀ ਨੂੰ ਝੱਲਣਾ ਪੈ ਸਕਦਾ। ਸੋ ਇਹ ਇਹ ਦੋਨੇ ਗੱਲਾਂ ਹੀ ਆ। ਇਹਨਾਂ ਦੀ ਜਿਹੜੀ ਸਾਰੀ ਜੋ ਵੀ ਮੂਵਮੈਂਟ ਇਹਨਾਂ ਨੇ ਬਿਲਡ ਕੀਤੀ ਜਾਂ ਰਾਈਜ਼ ਕੀਤਾ, ਉਹਦਾ ਇੱਕ ਮੇਨ ਹਿੱਸਾ ਇਮੀਗ੍ਰੇਸ਼ਨ ਸਖਤੀ ਸੀ, ਪਲੱਸ ਜਿਹੜਾ ਪੋਲ ਪ੍ਰੋਮਿਸ ਕੀਤਾ ਤਾਂ ਕਿ ਲੋਕਾਂ ਨੂੰ ਕਹਿਣ ਨੂੰ, ਆਪਣੀ ਬੇਸ ਨੂੰ ਵੀ ਜੋ ਮੈਂ ਕਿਹਾ ਉਹ ਮੈਂ ਕਰਕੇ ਦਿਖਾਇਆ। ਇਹ ਜ਼ਿਆਦਾ ਉਹ ਲੱਗਦਾ।
ਮੇਰੇ ਦੋ ਸਵਾਲ ਨੇ, ਇਸ ਤੋਂ ਬਾਅਦ ਆਪਾਂ ਖਤਮ ਕਰਦੇ ਹਾਂ। ਇੱਕ ਤਾਂ ਇਹ ਹੈ ਕਿ ਇੱਕ ਹੋਰ ਆਰਡਰ, ਵੈਸੇ ਇਹਦੇ ਨਾਲ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹਦੇ ਨਾਲ ਜੁੜਦਾ ਸਵਾਲ ਸੀਗਾ ਕਿ ਜਿਹੜੇ ਨੌਂ ਗਿਆਰਾਂ ਤੋਂ ਬਾਅਦ ਇੱਕ ਖਾਸ ਧਰਮ ਦੇ ਮਾਮਲੇ 'ਚ, ਮੁਸਲਮ ਦੇ ਬਾਰੇ ਦੇ ਵਿੱਚ ਤੇ ਉਹਨੂੰ ਫੋਕਸ ਕੀਤਾ ਗਿਆ, ਟਾਰਗੇਟ ਵੀ ਕੀਤਾ ਗਿਆ। ਤੇ ਜਿਹੜਾ ਇਹ ਲੇਟੈਸਟ ਆ, ਇਹਦੇ ਵਿੱਚੋਂ ਉਹ ਬੋ ਆਉਂਦੀ ਥੋੜ੍ਹੀ ਜਿਹੀ। ਇੱਕ ਤਾਂ ਇਹ ਸਵਾਲ ਹੈ, ਲੇਕਿਨ ਇੱਕ ਹੋਰ ਸਵਾਲ ਹੈ ਕਿ ਟਰੰਪ ਨੇ ਇੱਕ ਹੋਰ ਐਲਾਨ ਕੀਤਾ ਕਿ ਜਿੰਨੇ ਵੀ ਐਗਜ਼ੈਕਟਿਵ ਆਰਡਰਸ ਨੇ ਪੁਰਾਣੇ ਰਾਸ਼ਟਰਪਤੀ ਜੋ ਬਾਈਡਨ ਦੇ, ਉਹ ਜਿਹੜੇ ਆਟੋ ਪੈਨ ਯੂਜ਼ ਕੀਤਾ, ਜਿਹੜਾ ਮਸ਼ੀਨ ਰਾਹੀਂ ਦਸਤਖਤ ਹੁੰਦੇ ਆ, ਅਥੋਰਾਈਜੇਸ਼ਨ ਹੁੰਦੀ ਹੈ ਸ਼ਾਇਦ ਇਸ ਤਰ੍ਹਾਂ ਦੀ, ਉਹਨਾਂ ਸਾਰਿਆਂ ਨੂੰ ਉਹ ਅਣਉਚਿਤ ਘੋਸ਼ਿਤ ਕਰਦੇ ਜਾਂ ਇਨਵੈਲਿਡ ਜਾਂ ਟਰਮੀਨੇਟਡ ਸ਼ਬਦ ਸ਼ਾਇਦ ਇੱਥੇ ਵਰਤਿਆ ਜਾਂਦਾ ਹੈ। ਇਹ ਇਹਦਾ ਵੀ ਅਰਥ ਮੈਂ ਤੁਹਾਡੇ ਤੋਂ ਸਮਝਣੇ ਆ। ਪਰ ਜਿਹੜੀ ਖਾਸ ਟਾਰਗੇਟ ਤਹਿਤ ਨੀਤੀ ਹੈ, ਜਿਵੇਂ ਅਫਗਾਨਿਸਤਾਨ ਨੂੰ ਲੈ ਕੇ ਬੜਾ ਸਖਤ ਫੈਸਲਾ ਕੀਤਾ ਗਿਆ, ਇਹ ਉਹੀ ਨੌਂ ਗਿਆਰਾਂ ਵਾਲਾ ਹੀ ਇੱਕ ਵਰਤਾਰਾ ਹੈ?
ਨਹੀਂ, ਨੌਂ ਗਿਆਰਾਂ ਜ਼ਿਆਦਾ ਵੱਡੀ ਗੱਲ ਸੀਗੀ। ਨੌਂ ਗਿਆਰਾਂ ਨਾਲ ਤਾਂ ਨਹੀਂ ਇਹਨੂੰ ਇਕੁਏਟ ਕੀਤਾ ਜਾ ਸਕਦਾ ਕਿਸੇ ਲੈਵਲ ਤੇ ਵੀ।
ਹੂੰ
ਲੇਕਿਨ ਇਹ ਆ ਕਿ ਜਿਹੜੇ ਇਹਦੇ ਨਾਲ ਇਹਨਾਂ ਨੂੰ ਇੱਕ ਹੈਂਡਲ ਮਿਲ ਗਿਆ ਕਿ ਜਿਹੜੀ ਇਹ ਗੱਲ ਕਹਿ ਰਹੇ ਸੀਗੇ ਕਿ ਇਮੀਗ੍ਰੈਂਟ ਇੱਥੇ ਕ੍ਰਾਈਮ ਕਰਦੇ ਨੇ, ਇੱਥੇ ਸਾਡੀਆਂ ਜਿਹੜੀਆਂ law and order problem create ਕਰਦੇ ਆ, ਸਾਡੇ ਨਾਲ ਵਫਾਦਾਰ ਨਹੀਂ ਹੈਗੇ, ਉਹ ਗੱਲ ਜਿਹੜੀ ਆ ਉਹ ਸਿੱਧ ਕਰਨ ਦਾ ਮੌਕਾ ਮਿਲ ਗਿਆ। ਉਹਦੇ ਕਰਕੇ ਇਹਨਾਂ ਨੇ ਹੁਣ ਅਫਗਾਨਿਸਤਾਨੀਆਂ ਦਾ ਟੀਪੀਐਸ ਸਟੇਟਸ ਤਾਂ ਪਹਿਲਾਂ ਹੀ ਖਤਮ ਕਰਤਾ ਸੀ।
ਜੀ
ਇਹ ਹਮਲਾ ਇਹਦਾ ਹੁਣ ਹੋਇਆ। ਟੀਪੀਐਸ ਸਟੇਟਸ ਇਹਨਾਂ ਦਾ ਦੋ ਤਿੰਨ ਮਹੀਨੇ ਪਹਿਲਾਂ ਇਹਨਾਂ ਨੇ ਖਤਮ ਕੀਤਾ ਸਾਰਿਆਂ ਦਾ, ਇਹਨਾਂ ਦਾ ਕੀਤਾ, ਵੈਨਜ਼ੂਏਲਾ ਵਾਲਿਆਂ ਦਾ ਕੀਤਾ, ਹੇਟੀ, ਜਿਹੜੇ ਆ ਉੱਨੀ ਮੁਲਕ ਨੇ, ਇਹਨਾਂ ਸਾਰਿਆਂ ਦਾ ਸਟੇਟਸ ਖਤਮ ਕੀਤਾ ਹੋਇਆ ਪਹਿਲਾਂ ਹੀ ਆ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ।
ਹੂੰ ਹੂੰ
ਤੇ ਇਹਨਾਂ ਤੋਂ ਇਹ ਸੀ ਵੀ ਇਹ ਬੰਦੇ ਇੱਥੋਂ ਡਿਪੋਰਟ ਕਰੋ, ਪਰ ਹੁਣ ਜ਼ਿਆਦਾ ਸਖਤੀ ਦੇ ਨਾਲ ਹੋ ਗਿਆ ਤੇ ਇਹਦੇ ਨਾਲ ਸਾਰੇ ਜਿਹੜੇ ਮੁਸਲਿਮ ਤੇ ਉਹਨਾਂ ਤੇ ਤਾਂ ਨਹੀਂ ਪੈਣ ਲੱਗਿਆ ਅਸਰ। ਤੁਹਾਨੂੰ ਯਾਦ ਹੋਊਗਾ ਕਿ ਜਿਹੜੇ ਸਾਊਦੀ ਅਰੇਬੀਆ ਦੇ ਕਰਾਊਨ ਪ੍ਰਿੰਸ ਨੇ, ਉਹ ਇੱਥੇ ਦੋ ਕੁ ਵੀਕ ਪਹਿਲਾਂ ਅਮਰੀਕਾ ਆਏ ਸੀਗੇ ਤੇ ਟਰੰਪ ਸਾਹਿਬ ਨੇ ਉਹਨਾਂ ਦੀ ਆਮਦ ਦੇ ਵਿੱਚ ਉਹ ਕਸੀਦੇ ਪੜ੍ਹੇ, ਉਹਨਾਂ ਨੂੰ ਰੈੱਡ ਕਾਰਪੇਟ ਰਿਸੈਪਸ਼ਨ ਦਿੱਤੀ ਤੇ ਬਹੁਤ ਜ਼ਿਆਦਾ ਉਹਨਾਂ ਦੀ ਆਓ ਭਗਤ ਕੀਤੀ ਉਹਨਾਂ ਨੇ।
ਹੂੰ
ਤੇ ਇਹ ਇਹ ਜਿਹੜੇ ਪਾਕਿਸਤਾਨ ਦੇ ਨਾਲ ਵੀ ਇਹਨਾਂ ਦੇ ਰਿਲੇਸ਼ਨ ਬਹੁਤ ਚੰਗੇ ਨੇ। ਸੋ ਇਸ ਕਰਕੇ ਇਹ ਨਹੀਂ ਹੈਗਾ ਵੀ ਇਹਦੇ ਕਰਕੇ ਕੋਈ ਦੂਜੇ ਮੁਸਲਿਮ, ਕਿਉਂਕਿ ਜਿਹੜੀਆਂ ਆਹ ਕੰਟਰੀਆਂ ਇਹਨਾਂ ਵਿੱਚ ਵੀ ਸਾਰੀਆਂ ਮੁਸਲਿਮ ਕੰਟਰੀਜ਼ ਥੋੜ੍ਹੀ ਨੇ, ਮੁਸਲਿਮ ਕੰਟਰੀਆਂ ਦੋ ਤਿੰਨ ਹੀ ਆ, ਬਾਕੀ ਦਾ ਜਿਹੜੇ ਹੇਟੀ ਵਗੈਰਾ ਦੂਜੀਆਂ ਤੀਜੀਆਂ ਸਾਰੀਆਂ, ਬਰਮਾ ਇਹ ਦੂਜੀਆਂ ਨੇ।
ਯਾ
ਸੋ ਇਹਦੇ 'ਚ ਜਿਹੜੀਆਂ ਮੁਸਲਿਮ ਕੰਟਰੀਆਂ ਦਾ ਜ਼ਿਆਦਾ ਤਾਂ ਇਰਾਨ ਜਾਂ ਤੇ ਅਫਗਾਨਿਸਤਾਨ ਹੀ ਨੇ ਜ਼ਿਆਦਾ, ਤੇ ਜਿਹੜੀਆਂ ਬਾਕੀ ਹੈਗੀਆਂ ਉਹਨਾਂ ਤੇ ਕੋਈ ਇਹਦਾ ਮੇਰਾ ਨਹੀਂ ਖਿਆਲ ਵੀ ਅਸਰ ਪਊਗਾ ਵੀ ਕਿਸੇ ਕਿਸਮ ਦਾ ਵੀ।
ਹੂੰ ਹੂੰ
ਪਰ ਇਹ ਆ ਕਿ ਜਿਹੜੇ ਓਵਰਆਲ ਇਮੀਗ੍ਰੈਂਟਸ ਨੇ, ਜਿਹਨਾਂ ਦਾ ਸਟੇਟਸ ਹੈ ਨਹੀਂ, ਉਹਨਾਂ ਤੇ ਅਸਰ ਪਊਗਾ, ਕਿਉਂਕਿ ਜਿਹਦਾ ਹੁਣ ਸਟੇਟਸ ਹੈ ਨਹੀਂ, ਉਹਦਾ ਚਾਹੇ ਕਿਸੇ ਮੁਲਕ ਤੋਂ ਆ, ਇੰਡੀਆ ਤੋਂ ਆ, ਉਹਦਾ ਕਿਹੜਾ ਕੋਈ ਉਹਨੂੰ ਕੋਈ ਖਾਸ ਪ੍ਰੋਟੈਕਸ਼ਨ ਹੋਣੀ ਆ। ਸੋ ਜਿਹੜੇ ਵੀ ਅਨਡਾਕੂਮੈਂਟਡ ਨੇ ਜਾਂ ਜਿਨ੍ਹਾਂ ਦਾ ਸਟੇਟਸ ਸੀਗਾ ਇਹਨਾਂ ਨੇ ਖਤਮ ਕਰਤਾ ਇਹ ਕਹਿ ਕੇ ਕਿ ਡਿਪੋਰਟ ਕਰੋ, ਉਹ ਚਾਹੇ ਕਿਸੇ ਵੀ ਮੁਲਕ ਦਾ ਹੋਵੇ, ਉਹ ਤੇ ਅਸਰ ਪੈਣਾ ਹੀ ਪੈਣਾ, ਇਰਰਿਸਪੈਕਟਿਵ ਆਫ ਰਿਲੀਜਨ।
ਹੂੰ ਯਾ
ਲੇਕਿਨ ਜੇ ਆਪਾਂ ਇਹ ਗੱਲ ਕਰੀਏ ਵੀ ਇਹਦੇ ਵਿੱਚੋਂ ਕੋਈ ਜਨਰਲ ਜਿਹੜੇ ਮੁਸਲਿਮਸ ਨੇ ਉਹਨਾਂ ਤੇ ਅਸਰ ਪਊਗਾ, ਉਹ ਨਹੀਂ, ਕਿਉਂਕਿ ਇਸ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਵੱਡੇ ਮੁਸਲਿਮ ਮੁਲਕ ਨੇ ਉਹਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਚੰਗੇ ਰਿਲੇਸ਼ਨ।
ਬਿਲਕੁਲ, ਵਪਾਰ ਦਾ ਵੀ ਪਹਿਲੂ ਆ, ਜਿਹੜੇ ਮੁਲਕ ਕਾਫੀ ਅਮੀਰ ਨੇ ਉਹਨਾਂ ਨੂੰ ਉਸੇ ਹਿਸਾਬ ਨਾਲ ਹੀ ਰੈੱਡ ਕਾਰਪਟ ਵੀ ਦਿੱਤਾ ਜਾਂਦਾ।
ਬਿਲਕੁਲ।
ਇੱਕ ਜਿਹੜਾ ਮੇਰਾ ਇਹ ਆਟੋ ਪੈਨ ਵਾਲਾ ਹੈਗਾ ਕਿ ਨਵਾਂ ਐਗਜ਼ੈਕਟਿਵ ਆਰਡਰ ਸਾਰੇ ਰੱਦ ਕੀਤੇ ਜਾਂਦੇ ਨੇ, ਜਿਹੜਾ ਇਹ ਪੁਰਾਣੇ ਰਾਸ਼ਟਰਪਤੀ ਦੇ ਜਿੰਨੇ ਵੀ ਐਗਜ਼ੈਕਟਿਵ ਆਰਡਰਸ ਰੱਦ ਕਰਨ ਸੰਬੰਧੀ, ਇਹਨੂੰ ਕਿਵੇਂ ਸਮਝਿਆ ਜਾਏ?
ਦੇਖੋ, ਆਟੋ ਪੈਨ ਤਾਂ ਅੱਜ ਕੱਲ ਅਸੂਲ ਹੀ ਆ ਦੁਨੀਆ 'ਚ। ਹੁਣ ਆਪਾਂ ਇੱਥੇ ਅੱਜ ਕੱਲ ਰੀਅਲ ਸਟੇਟ ਵੀ ਖਰੀਦਦੇ ਆ ਤਾਂ ਡਾਕੂ ਸਾਈਨ ਹੁੰਦੇ ਆ। ਡਾਕੂ ਸਾਈਨ ਕੀ ਆ? ਡਾਕੂ ਸਾਈਨ ਬੇਸਿਕਲੀ ਆ ਵੀ ਤੁਹਾਨੂੰ ਉਹ ਇੰਟਰਨੈਟ ਤੇ ਲਿੰਕ ਭੇਜ ਦਿੰਦੇ ਆ, ਤੁਸੀਂ ਉਹਨੂੰ ਯੈਸ ਕਰ ਦਿੰਦੇ ਹੋ, ਤੁਹਾਡੀ ਜੇ ਕੰਸੈਂਟ ਹੈਗੀ ਆ ਤੇ ਤੁਸੀਂ ਸਾਈਨ ਆਪਣੇ ਜਿਹੜੇ ਹੈਗੇ ਆ ਉਹ ਪੇਸਟ ਕਰ ਦਿੰਦੇ ਹੋ, ਤੁਹਾਡੇ ਨਾਂ ਜਿਹੜਾ ਹੈਗਾ ਟਾਈਪ ਹੋ ਜਾਂਦਾ।
ਹੂੰ
ਸਾਡਾ ਜਿਹੜਾ ਇੱਕ ਕੋਰਟ ਦੇ ਵਿੱਚ ਫਾਈਲਿੰਗ ਕਰਦੇ ਆ, ਸਾਰੀ ਆਟੋ ਫਾਈਲਿੰਗ ਆ। ਕੋਰਟ ਦੇ ਵਿੱਚ ਅਸੀਂ ਅਸਲੀ ਸਾਈਨ ਥੋੜੀ ਕਰਦੇ ਨੇ, ਪੇਪਰ ਜਮ੍ਹਾਂ ਕਰਾਉਂਦੇ ਆ ਅਸੀਂ।
ਹੂੰ
ਜਿਵੇਂ ਹੁਣ ਮੇਰੇ ਐਜ਼ ਏ ਲਾਇਰ ਸਾਈਨ ਹੁੰਦੇ ਨੇ ਹਰ ਡਾਕੂਮੈਂਟ ਤੇ, ਉਹ ਆਟੋ ਸਾਈਨ ਹੁੰਦੇ ਆ ਜਨਰਲੀ। ਮੇਰੀ ਕੰਸੈਂਟ ਹੁੰਦੀ ਆ, ਲੇਕਿਨ ਉਹ ਇਹ ਚ ਇੱਕ ਹੋਇਆ ਵੀ ਮੇਰੀ ਕੰਸੈਂਟ ਹੋਣੀ ਚਾਹੀਦੀ, ਮੈਂ ਪੜ੍ਹਿਆ ਹੋਵੇ ਉਹ ਕੀ ਆ। ਸੋ ਉਹ ਤਾਂ ਇੱਕ ਐਕਸੈਪਟਡ ਅੱਜ ਦੇ ਵਰਲਡ ਦੇ ਵਿੱਚ ਨਾਰਮ ਹੈ ਤੇ ਉਹ ਅਮਰੀਕਾ ਦਾ ਪ੍ਰੈਜ਼ੀਡੈਂਟ ਵੀ ਕਰ ਸਕਦਾ, ਕੋਈ ਵੀ ਕਰ ਸਕਦਾ, ਗਵਰਨਰ ਕਰਦੇ ਨੇ।
ਹੂੰ
ਲੇਕਿਨ ਜੇ ਉਹ ਜਿਹੜਾ ਪ੍ਰੈਜ਼ੀਡੈਂਟ ਆ ਉਹਨੂੰ ਪਤਾ ਹੀ ਨਹੀਂ ਉਹਦਾ ਵੀ ਉਹ ਤੋਂ ਬਿਨਾਂ ਹੋਏ ਆ, ਫੇਰ ਉਹ ਗੱਲ ਆ। ਉਹ ਤਾਂ ਪਤਾ ਸੀ ਤਾਂ ਉਹ ਇਹਨਾਂ ਨੇ ਜੇ ਕੈਂਸਲ ਕਰਤੇ ਆ ਤਾਂ ਕੋਰਟਾਂ ਚੈਲੰਜ ਹੋ ਜਾਊਗਾ। ਇਹ ਹੁਣ ਇਹ ਗੱਲ ਜੇ ਕਲੀਅਰ ਨਹੀਂ ਹੋਈ, ਕਿਉਂਕਿ ਅੱਜ ਦਾ ਹੀ ਬਿਆਨ ਆ ਵੀ ਕਿਹੜੇ ਆਰਡਰ ਨੇ ਜਿਹੜੇ ਕਿ ਇਹ ਤੇ ਉਹਨਾਂ ਦਾ ਕੀ ਅਸਰ ਪਊਗਾ ਲੋਕਾਂ ਤੇ, ਦੇਖਣ ਵਾਲੀ ਗੱਲ ਆ।
ਹੂੰ
ਆਰਡਰ ਤਾਂ ਇਹਨਾਂ ਨੇ ਅੱਧੇ ਤੋਂ ਵੱਧ ਤਾਂ ਪਹਿਲਾਂ ਹੀ ਰੱਦ ਕਰਤੇ ਆ ਉਹਨਾਂ ਦੇ।
ਹੂੰ
ਉਹਦਾ ਇਹ ਜੋ ਕੋਈ ਐਡਾ ਬਾਕੀ ਇਹ ਜ਼ਿਆਦਾ ਇੰਪੈਕਟ ਇਹ ਪੈਣਾ ਵੀ ਉਹ ਕਿਹੜੇ ਆਰਡਰਾਂ ਦੀ ਗੱਲ ਕਰ ਰਹੇ ਤੇ ਉਹ ਆਰਡਰ ਦਾ ਇਫੈਕਟ ਕਿਹਦੇ ਤੇ ਪਏਗਾ, ਜੇ ਕੈਂਸਲ ਕੀਤਾ ਨੁਕਸਾਨ ਕਿਹਦਾ ਹੋਣਾ, ਇਹ ਦੇਖਣ ਵਾਲੀ ਗੱਲ।
ਨਹੀਂ, ਜੇ ਇਹਨਾਂ ਨੇ ਇਹ ਐਲਾਨ ਕੀਤਾ ਤਾਂ ਇਹਦੇ ਵਿੱਚ ਕੋਈ ਮੋਟਿਵ ਤਾਂ ਜ਼ਰੂਰ ਹੋਊਗਾ, ਕਿਉਂਕਿ ਅਦਰਵਾਈਜ਼ ਕਿਸੇ ਵੀ ਜਿਹੜੇ ਆਟੋ ਪੈਨ ਸਾਈਨ ਹੈ ਮਸ਼ੀਨ ਰਾਹੀਂ ਜਿਹੜੇ ਅਥੋਰਾਈਜੇਸ਼ਨ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦੇ। ਜੇ ਰਾਸ਼ਟਰਪਤੀ ਨੇ ਅਥੋਰਾਈਜ਼ ਕੀਤਾ ਕਿਸੇ ਨੂੰ ਫੇਰ ਹੀ ਹੈ ਨਾ ਜੀ। ਇਹਦਾ ਮਤਲਬ ਹੈ ਕਿ ਮਕਸਦ ਤਾਂ ਇਹ ਡੂੰਘਾ ਹੋਊਗਾ, ਕੋਈ ਇਹੋ ਜਿਹੇ ਆਰਡਰ ਹੋਣਗੇ ਜਿਹੜੇ ਇਹਨਾਂ ਨੂੰ ਫਾਇਦਾ ਦਿੰਦੇ ਹੋਣਗੇ ਜਾਂ ਲੱਗਦਾ ਹੈ ਕਿ ਉਹ ਅਮਰੀਕਾ ਦੇ ਹਿੱਤ ਵਿੱਚ ਨਹੀਂ ਨੇ ਜਾਂ ਇਹਨਾਂ ਦੀਆਂ ਨੀਤੀਆਂ ਨਾਲ ਮੇਲ ਖਾਂਦੇ ਆ।
ਨਹੀਂ, ਉਹ ਆਟੋ ਸਾਈਨ ਦੇ ਰੱਦ ਜੇ ਨਾ ਵੀ ਕਰਦੇ, ਆਪਣਾ ਨਵਾਂ ਐਗਜ਼ੈਕਟਿਵ ਆਰਡਰ ਕਰ ਸਕਦੇ ਸੀਗੇ ਉਹਨੂੰ ਕੈਂਸਲ ਕਰਕੇ। ਉਹਦਾ ਪ੍ਰੈਜ਼ੀਡੈਂਟ ਕੋਲ ਪਾਵਰ ਹੀ ਹੁੰਦੀ ਆ ਪੁਰਾਣੇ ਪ੍ਰੈਜ਼ੀਡੈਂਟ ਦੇ ਐਗਜ਼ੈਕਟਿਵ ਆਰਡਰ ਖਤਮ ਕਰਨ ਦੀ। ਜਿਹੜੇ ਹੁਣ ਪਹਿਲੇ ਵੀ ਐਗਜ਼ੈਕਟਿਵ ਆਰਡਰ ਹੀ ਸੀਗੇ ਜਿਹੜੇ ਇਹਨਾਂ ਨੇ ਖਤਮ ਕੀਤੇ, ਉਹ ਕੋਰਟਾਂ ਚੈਲੰਜ ਹੋ ਜਾਂਦੇ ਆ।
ਹੂੰ
ਤੇ ਉਹ ਤਾਂ ਇਹ ਮਤਲਬ ਜੇ ਨਾ ਵੀ ਰੱਦ ਕਰਦੇ ਤਾਂ ਆਪਣਾ ਨਵਾਂ ਐਗਜ਼ੈਕਟਿਵ ਆਰਡਰ ਕਰ ਸਕਦੇ ਸੀ ਨਾ ਉਹਨੂੰ ਉਹਨੂੰ ਕਾਊਂਟਰ ਕਰਨ ਵਾਸਤੇ। ਪਰ ਇਹ ਇੱਕ ਵਾਰੀ ਥੋੜਾ ਜਿਹਾ ਆ ਲੈਣ ਤੋਂ ਡਿਟੇਲ ਦੇ ਵਿੱਚ, ਹਾਂਜੀ, ਵੀ ਕਲੈਰੀਫਿਕੇਸ਼ਨ ਵੀ ਉਹ ਕਿਹੜੇ ਆਰਡਰ ਨੇ ਜਿਹੜੇ ਕੀਤੇ ਨੇ, ਉਹਨਾਂ ਦਾ ਕੀ ਅਸਰ ਪਊਗਾ, ਤੇ ਕਿਤੇ ਇਹ ਉਹ ਤਾਂ ਨਹੀਂ ਵੀ ਉਹ ਇੱਕ ਕਿਸਮ ਦਾ ਮੀਡੀਆ 'ਚ ਹੀ ਆ ਵੀ ਕਰਤੇ ਕੈਂਸਲ ਤੇ ਕੀਤੇ ਤਾਂ ਪਤਾ ਨਹੀਂ ਕਿਹੜੇ ਕੀਤੇ ਆ।
ਇਹ ਵੀ ਗੱਲ
ਤੇ ਇਹ ਤਾਂ ਜਿਹੜਾ ਕੋਈ ਪ੍ਰੈਜ਼ੀਡੈਂਟ ਉਹਦੇ ਕੋਲ ਪਾਵਰ ਆਪਣਾ ਐਗਜ਼ੈਕਟਿਵ ਆਰਡਰ ਕਰਨ ਦੀ ਆ, ਉਹਨੂੰ ਨੈਗੇਟਿਵ ਕਰਨ ਲਈ ਪਹਿਲਾਂ ਉਹਨੂੰ ਕੋਈ ਰੱਦ ਕਰਨ ਦੀ ਲੋੜ ਹੀ ਨਹੀਂ।
ਹੂੰ ਇਹ ਵੀ ਗੱਲ ਠੀਕ ਹੈ ਕਿ ਪਿਛਲੇ ਨੂੰ ਤੁਸੀਂ ਰੱਦ ਕਰਨ ਦੀ ਬਜਾਏ ਆਪਣੀ ਲਈ ਲੰਬੀ ਕਰ ਲਓ। ਅੱਛਾ, ਜਾਂਦੇ ਜਾਂਦੇ ਬਸ ਇਹ ਦੱਸਿਓ ਵੀ ਆਪਣੇ ਭਾਈਚਾਰੇ 'ਚ ਸ਼ਾਂਤੀ ਹੈ ਜੀ, ਕੋਈ ਹੋਰ ਮਿਸ ਹੈਪਨਿੰਗ, ਕੋਈ ਕਿਸੇ ਨਾਲ ਪੰਗੇਬਾਜ਼ੀ ਜਾਂ ਕੋਈ ਫੜੋ ਫੜਾਈ ਠੀਕ ਹੀ ਹੈ ਹੁਣ?
ਬਿਲਕੁਲ।
ਦੇਖੋ ਜੀ, ਸਾਨੂੰ ਤਾਂ ਪਹਿਲਾਂ ਤਾਂ ਜਦੋਂ ਇਹ ਆਰਡਰ ਦੋ ਤਿੰਨ ਪੜ੍ਹੇ ਤੇ ਮੈਂ ਬੜਾ ਫਿਕਰਮੰਦ ਸੀ, ਮੈਂ ਕਿਤੇ ਇੰਡੀਆ ਤਾਂ ਨਹੀਂ ਇਹਦੇ 'ਚ ਆ ਗਿਆ, ਤੇ ਜੇ ਉਹ ਆ ਜਾਂਦਾ ਤਾਂ ਫੇਰ ਚੱਕਰ ਪੈਣਾ ਸੀ।
ਹੂੰ
ਤੇ ਜਦੋਂ ਮੈਂ ਰਿਸਰਚ ਕੀਤੀ ਲੰਬੀ ਚੌੜੀ ਤੇ ਮੈਂ ਆਪਣੇ ਪੋਲੀਟੀਕਲ ਜਿਹੜੇ ਮੇਰੇ ਕੰਟੈਕਟ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਤਾਂ ਮੈਨੂੰ ਬੜੀ ਰਾਹਤ ਹੋਈ ਦੇਖ ਕੇ ਵੀ ਇਹ 'ਚ ਇੰਡੀਆ ਹੈ ਨਹੀਂ। ਇਹਨਾਂ ਮੁਲਕਾਂ ਆਪਣੇ ਜ਼ਿਆਦਾ ਬੰਦੇ ਤੁਹਾਨੂੰ ਪਤਾ ਇੰਡੀਆ ਤੋਂ ਹੀ ਆ, ਪਾਕਿਸਤਾਨ ਵੀ ਹੈ ਨਹੀਂ।
ਹੂੰ ਹੂੰ
ਸੋ ਇਸ ਕਰਕੇ ਉਹਦੇ ਨਾਲ ਥੋੜੀ ਜਿਹੀ ਰਾਹਤ ਹੋਈ ਆ ਵੀ ਜਿਹੜੀ ਇਹ ਗਾਜ ਗਿਰਨੀ ਆ, ਇਹਦਾ ਸਾਡੇ ਬੰਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਜਿਹੜੀ ਜਨਰਲ ਗੱਲ ਹੈਗੀ ਆ, ਇਹਦੇ ਨਾਲ ਜਿਹੜਾ ਆ ਆ ਜਿਹੜੇ ਆਰਡਰ ਨੇ ਜਾਂ ਜਿਹੜਾ ਜੋ ਹੋਇਆ, ਇਹ ਤੇ ਆਪਣੇ ਬੰਦਿਆਂ ਦਾ ਅਸਰ ਨਹੀਂ ਪੈਣਾ ਐਜ਼ it is. ਲੇਕਿਨ ਜਿਹੜੇ ਅਨਡਾਕੂਮੈਂਟਡ ਬੰਦੇ ਨੇ ਉਹਨਾਂ ਪ੍ਰਤੀ ਅਭਿਆਨ ਤਾਂ ਇਹਨਾਂ ਦਾ ਪਹਿਲਾਂ ਹੀ ਜਾਰੀ ਹੈ, ਚਾਹੇ ਆ ਘਟਨਾ ਨਾ ਵੀ ਹੁੰਦੀ ਤਾਂ ਵੀ ਜਾਰੀ ਸੀਗਾ, ਤਾਂ ਉਹ ਤੇ ਅਸਰ ਪਏਗਾ।
ਹੂੰ
ਲੇਕਿਨ ਮੈਨੂੰ ਅਜੇ ਵੀ ਮੈਂ ਇਸ ਵਿਊ ਦਾ ਆ ਵੀ ਇਹ ਜਿਹੜੀ ਅਗਲੇ ਸਾਲ, ਆਉਂਦੇ ਸਾਲ ਦੇ ਵਿੱਚ ਜਦੋਂ ਹੁਣ ਨਿੱਤਰਨੀ ਆ ਸਿਚੁਏਸ਼ਨ ਤੇ ਇਲੈਕਸ਼ਨ ਨੇੜੇ ਆਉਣੀ ਆ, ਤੇ ਇਹਦੇ ਵਿੱਚ ਇਹਦਾ ਅਸਰ ਦੇਖਣ ਨੂੰ ਮਿਲੇਗਾ ਇਸ ਚੀਜ਼ ਦਾ। ਜਦੋਂ ਇਕਨੋਮੀ ਨੂੰ ਵੀ ਸਫਰ ਇਹਨਾਂ ਨੀਤੀਆਂ ਨਾਲ ਕਰਨਾ ਪੈਣਾ ਤੇ ਉਹਦੇ ਕਰਕੇ ਲੋਕਾਂ ਨੇ ਜਿਹੜਾ ਉਹ ਇਹਦਾ ਵਿਰੋਧ ਕਰਨਗੇ, ਕਿਉਂਕਿ ਜਿਹੜੇ ਆਮ ਲੋਕ ਨੇ ਨਾ ਅਮਰੀਕਾ ਦੇ, ਉਹ ਇਹ ਵਿਚਾਰਧਾਰਾ ਦੇ ਨਹੀਂ ਹੈਗੇ ਜੋ ਕਿ ਇਹ ਸਰਕਾਰ ਦੀ ਵਿਚਾਰਧਾਰਾ, ਇਸ ਵਿਚਾਰਧਾਰਾ ਤੋਂ ਬਹੁਤ ਪਰੇ ਨੇ।
ਹੂੰ
ਜਿਹੜਾ ਤੁਹਾਡੀ ਗੱਲ ਦਾ ਜਵਾਬ ਹੈ ਨਾ ਵੀ ਸਿੱਖਾਂ ਤੇ ਜਾਂ ਈਵਨ ਹਿੰਦੂਆਂ ਤੇ ਜਾਂ ਜਿਹੜੇ ਬਾਹਰ ਦੇ ਜਨਰਲ ਈਵਨ ਏਸ਼ੀਅਨਸ ਤੇ ਚਾਈਨੀਜ਼ ਤੇ ਜਿਹੜੇ ਅਸੀਂ ਇਮੀਗ੍ਰੈਂਟ ਆ, ਸਾਨੂੰ ਲੋਕੀ ਪਿਆਰ ਕਰਦੇ, ਅਮਰੀਕਾ ਦੇ ਵਿੱਚ ਐਕਸੈਪਟ ਕਰਦੇ ਨੇ, ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ ਜੀ
ਅਸੀਂ ਇੱਥੇ ਬੈਂਕਾਂ ਜਾਂਦੇ ਆ, ਮਾਲਾਂ ਜਾਂਦੇ, ਏਅਰਪੋਰਟਾਂ ਤੇ ਜਾਂਦੇ ਆ, ਈਵਨ ਪੁਲਿਸ ਵਾਲੇ ਉਹ ਸਾਰੇ। ਹੁਣ ਜੇ ਤੁਸੀਂ ਆਪ ਹੀ ਲਾਅ ਤੋੜਨਾ, ਡਰੰਕ ਡਰਾਈਵਿੰਗ ਕਰਨੀ ਆ, ਤਾਂ ਉਹ ਅਲੱਗ ਗੱਲ ਆ, ਪਰ ਜੇ ਤੁਸੀਂ ਰੂਲ 'ਚ ਰਹਿ ਕੇ ਰਹਿ ਰਹੇ ਹੋ ਸ਼ਾਂਤੀ ਦੇ ਨਾਲ, ਤੇ ਉਹ ਤੁਹਾਡੇ ਸ਼ੁਕਰਗੁਜ਼ਾਰ ਨੇ, ਬੜੇ ਰਿਸਪੈਕਟਫੁਲ ਨੇ।
ਹੂੰ
ਉਹਨਾਂ ਨੂੰ ਪਤਾ ਉਹਨਾਂ ਦੀ ਇਹ ਵਿਚਾਰਧਾਰਾ ਨਹੀਂ ਆ ਇਹ ਸਰਕਾਰ ਵਾਲੀ। ਸੋ ਇਸ ਕਰਕੇ ਅਮਰੀਕਾ ਜਿਹੜਾ, ਜਿਹੜੇ ਲੋਕ ਨੇ ਅਮਰੀਕਾ ਜਾਂ ਜਨਰਲ ਪਬਲਿਕ ਆ, ਉਹ ਹੋਰ ਪਾਸੇ ਖੜੀ ਆ ਤੇ ਇਹ ਸਰਕਾਰ ਦੀਆਂ ਨੀਤੀਆਂ ਹੋਰ ਪਾਸੇ ਖੜੀਆਂ ਨੇ।
ਹੂੰ
ਲੇਕਿਨ ਸਾਡੇ ਲੋਕਾਂ ਤੇ ਅਸਰ ਉਦੋਂ ਪੈਣਾ ਜੇ ਲੋਕ ਸਾਡੇ ਖਿਲਾਫ ਹੋਣ, ਲੋਕ ਸਾਡੇ ਹੱਕ 'ਚ ਨੇ, ਕੋਈ ਐਸੀ ਗੱਲ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.